ਚੱਲੂਗਾ। ਇਹ ਲੋਕ ਕਹਿ ਰਹੇ ਨੇ ਕਿ ਇਹ ਸਕੈਮ ਆ, ਫਰਾਡ ਆ। ਲੋਕ ਇਹ ਵੀ ਕਹਿੰਦੇ ਨੇ ਸੱਚ ਕਿ ਇਹ ਤਾਂ ਕੋਰਸ ਚੇਪਣ ਦਾ ਕੰਮ ਆ। ਮੈਂ ਕਿਸੇ ਦੀ ਵੀਡੀਓ ਦੇਖ ਰਹੀ ਸੀ, ਉਹ ਵੀਰ ਕਹਿ ਰਿਹਾ ਸੀ ਕਿ ਇਹ ਕੋਰਸ ਚੇਪਣ ਦਾ ਕੰਮ ਆ।
ਨਹੀਂ ਲੱਗਦਾ ਵੀ ਕੋਰਸ ਕਦੇ ਵਿਕਦੇ ਹੁੰਦੇ ਆ, ਪੜ੍ਹਾਈ ਕਦੇ ਵਿਕਦੀ ਨਹੀਂ ਹੁੰਦੀ, ਹਨਾ?
ਜੀ, ਜੀ।
ਆਪਾਂ ਸਕੂਲ ਜਾਂਦੇ ਆ ਤਾਂ ਫਿਰ ਆਪਾਂ ਕਹਾਂਗੇ ਕਿ ਟੀਚਰ ਆਪਾਂ ਨੂੰ ਪੜ੍ਹਾਈ ਵੇਚ ਰਿਹਾ।
ਹਾਂਜੀ ਮੈਮ, ਇੱਕ ਲੈਪਟਾਪ ਤੇ ਫੋਨ ਵਾਲਾ ਕਲੀਅਰ ਕਰੋ ਕਿ ਲੈਪਟਾਪ ਦੀ ਲੋੜ ਆ ਜਾਂ ਫੋਨ ਤੇ ਕੰਮ ਹੋ
ਟੋਬੇ ਦੇ ਡੱਡੂ ਬਣ ਕੇ ਨਾ ਰਹੋ।
ਜੀ।
ਜੇ ਆਪਾਂ ਟੋਬੇ ਦੇ ਡੱਡੂ ਬਣ ਕੇ ਰਹਿ ਗਏ, ਉੱਥੇ ਹੀ ਛਾਲਾਂ ਮਾਰਦੇ ਰਹਿ ਜਾਵਾਂਗੇ। ਇੱਕ ਵੱਡੀ ਸਾਰੀ ਛਲਾਂਗ ਮਾਰੋ, ਯਾਨੀ ਕਿ ਐਡਮਿਸ਼ਨ ਲਓ, ਐਡਮਿਸ਼ਨ ਲਓ, ਸਿੱਖੋ। ਅਗਰ ਤੁਸੀਂ ਮਿਹਨਤੀ ਹੋ ਨਾ, ਤਾਂ ਸੀਰੀਅਸਲੀ ਮੈਂ ਗਰੰਟੀ ਲੈਂਦੀ ਹਾਂ ਕਿ ਤੁਸੀਂ ਕਿਤੇ ਦੀ ਕਿਤੇ ਪਹੁੰਚ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Hardeep Dhaliwal, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਆਪਾਂ ਸੋਸ਼ਲ ਮੀਡੀਆ ਤੇ ਆਪਾਂ ਹਰੇਕ ਪਲੇਟਫਾਰਮ ਤੇ ਮੈਂ ਲਗਭਗ ਐਕਟਿਵ ਹਾਂ। ਤਾਂ ਅੱਜ ਦੀ ਜਿਹੜੀ ਮੇਰੀ ਵੀਡੀਓ ਆ, ਇਹ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਇਹ ਜਿਹੜੀ ਵੀਡੀਓ ਆ, ਇਹ ਜਨਤਾ ਦੀ, ਇਹ ਤੁਹਾਡੀ ਡਿਮਾਂਡ ਦੀ ਵੀਡੀਓ ਆ, ਕਿਉਂਕਿ ਤੁਸੀਂ ਮੈਨੂੰ ਇੰਨੇ ਕੁ ਜ਼ਿਆਦਾ ਸਵਾਲ ਕੀਤੇ ਸੀ ਤੇ ਮੈਨੂੰ ਇੰਨਾ ਕੁ ਜ਼ਿਆਦਾ ਕਿਹਾ ਸੀ ਕਿ ਭੈਣੇ, ਸਾਨੂੰ ਸਾਡੇ ਸਵਾਲਾਂ ਦੇ ਜਵਾਬ ਲੈ ਕੇ ਦੇ, ਕਿਉਂਕਿ ਅਸੀਂ ਵੀ ਕੰਮ ਕਰਨਾ ਚਾਹੁੰਦੇ ਆ, ਕਿਉਂਕਿ ਕੰਮ ਕਰਨਾ ਆਪਦੇ ਪਰਿਵਾਰ ਖਾਤਰ ਹਰ ਕੋਈ ਚਾਹੁੰਦਾ ਹੁੰਦਾ। ਤੇ ਕੰਮ ਕੀ? ਡਿਜੀਟਲ ਸਕਿੱਲ ਤੇ ਕੰਮ ਕਰਕੇ ਪੈਸਾ ਕਮਾਉਣ ਦਾ ਕੰਮ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ। ਤੁਸੀਂ ਆਮ ਹੀ ਰੀਲਾਂ ਸਕਰੋਲ ਕਰਦੇ ਹੋ ਤਾਂ ਤੁਹਾਡੇ ਮੂਹਰੇ ਰੀਲਾਂ ਆਉਂਦੀਆਂ ਹੀ ਆਉਂਦੀਆਂ ਨੇ ਕਿ ਇਦਾਂ ਤੁਸੀਂ ਘਰ ਬੈਠੇ ਕੰਮ ਕਰ ਸਕਦੇ ਹੋ। ਬਹੁਤ ਵਧੀਆ ਕੰਮ ਆ, ਡਿਜੀਟਲ ਸਕਿੱਲ ਤੇ ਕੰਮ ਤੁਸੀਂ ਸਿੱਖ ਕੇ ਕਰਕੇ ਬਹੁਤ ਵਧੀਆ ਅਰਨਿੰਗ ਕਰ ਸਕਦੇ ਹੋ। ਤੇ ਇਸ ਕੰਮ ਬਾਰੇ ਤੁਸੀਂ ਕਿਹਾ ਸੀ ਕਿ ਸਵਾਲਾਂ ਦੇ ਜਵਾਬ ਦਿਓ, ਹਨਾ? ਤਾਂ ਇਹਦੇ ਵਾਸਤੇ ਅੱਜ ਮੇਰੇ ਨਾਲ ਨੇ ਰਮਨ ਮਰਵਾਹਾ ਮੈਡਮ, ਜੋ ਕਿ ਇਸ ਕੰਮ ਦੇ ਆਪਾਂ ਮਾਹਰ ਕਹਿ ਸਕਦੇ ਹਾਂ, ਕਿਉਂਕਿ ਪਿਛਲੇ 4 ਮਹੀਨਿਆਂ ਤੋਂ ਆਪਣੀ ਇਸ ਕੰਪਨੀ ਦੇ ਵਿੱਚ ਡਿਜੀਟਲ ਸਕਿੱਲ ਤੇ ਕੰਮ ਕਰਕੇ, ਉੱਪਰੋਂ ਇਹ ਪੰਜਾਬੀ 'ਚ ਕੰਮ ਕਰਕੇ ਲਗਾਤਾਰ 4 ਮਹੀਨਿਆਂ ਤੋਂ ਪਹਿਲੇ ਨੰਬਰ ਤੇ ਚੱਲ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ। ਤਾਂ ਇਹਨਾਂ ਨਾਲੋਂ ਵਧੀਆ ਜਵਾਬ ਤੁਹਾਡੇ ਸਵਾਲਾਂ ਦੇ ਮੈਨੂੰ ਨਹੀਂ ਲੱਗਦਾ ਕੋਈ ਦੇ ਸਕਦਾ ਹੈ। ਤਾਂ ਆਪਾਂ ਤੁਹਾਡੇ ਸਵਾਲ ਨੇ ਤੇ ਮੈਂ ਇਹਨਾਂ ਤੋਂ ਕਰੂੰਗੀ ਤੇ ਇਹ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣਗੇ। ਵੀਡੀਓ ਨਾਲ ਬਣੇ ਰਹੋ ਐਂਡ ਤੱਕ, ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਅੱਜ ਇੱਥੇ ਹੀ ਮਿਲਣਗੇ ਤੇ ਤੁਹਾਨੂੰ ਮੈਥੋਂ ਪੁੱਛਣ ਦੀ ਕੋਈ ਲੋੜ ਨਹੀਂ ਪੈਣੀ, ਤੁਹਾਡੇ ਸਾਰੇ ਡਾਊਟ ਕਲੀਅਰ ਹੋ ਜਾਣਗੇ। ਤਾਂ ਜੋ ਭੈਣਾਂ ਨਿੱਕੇ ਨਿੱਕੇ ਸਵਾਲ ਕਰਦੀਆਂ, ਉਹਨਾਂ ਦੇ ਵੀ ਜਵਾਬ ਮਿਲਣਗੇ, ਜੋ ਡੂੰਘਾਈ 'ਚ ਜਾਣਨਾ ਚਾਹੁੰਦੇ ਆ ਇਸ ਕੰਮ ਨੂੰ, ਉਹਨਾਂ ਨੂੰ ਵੀ ਜਵਾਬ ਮਿਲਣਗੇ। ਸੋ ਕਰਦੇ ਹਾਂ ਗੱਲ ਆਪਾਂ ਰਮਨ ਮੈਡਮ ਨਾਲ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਿ ਤੁਸੀਂ ਮੇਰੀ ਇੱਕ ਕਾਲ ਤੇ ਆਏ, ਹਨਾ, ਲੋਕਾਂ ਦੇ ਡਾਊਟ ਕਲੀਅਰ ਕਰਨ ਵਾਸਤੇ। ਤੇ ਬਾਕੀ ਦੇਖੋ, ਜੇ ਇਹਨਾਂ ਨੂੰ ਲੱਗਦਾ ਸੀ ਕਿ ਹਾਂ, ਆਪਣੇ ਕੋਲੇ ਤੁਹਾਡੇ ਹਰ ਸਵਾਲ ਦਾ ਜਵਾਬ ਆ, ਤਾਂ ਇਹ ਮੇਰੀ ਇੱਕ ਕਾਲ ਤੇ ਆਏ ਕਿ ਹਾਂਜੀ, ਆਪਾਂ ਦੱਸਣ ਲਈ ਤਿਆਰ ਆ। ਤਾਂ ਫਿਰ ਆਪਾਂ ਵੀ ਕਿਉਂ ਨਾ, ਹਨਾ, ਆਪਾਂ ਪੂਰੇ ਧਿਆਨ ਨਾਲ ਇਹਨਾਂ ਦੀ ਗੱਲਬਾਤ ਸੁਣੀਏ, ਸਮਝੀਏ ਤੇ ਕਿਸੇ ਵੀ ਚੀਜ਼ ਨੂੰ ਮਾੜਾ ਚੰਗਾ ਕਹਿਣ ਤੋਂ ਪਹਿਲਾਂ ਆਪਾਂ ਉਸ ਚੀਜ਼ ਨੂੰ ਡੂੰਘਾਈ ਤੱਕ ਜਾਣ ਲਈਏ। ਸੋ ਆਪਾਂ ਕਰਦੇ ਹਾਂ ਗੱਲਬਾਤ। ਤੇ ਮੈਡਮ, ਸਭ ਤੋਂ ਪਹਿਲਾਂ ਤਾਂ ਮੇਰਾ ਇਹ ਸਵਾਲ ਆ ਤੁਹਾਡਾ ਕਿ ਇਹ ਕੰਮ ਕੀ ਹੈ ਤੇ ਕਿਵੇਂ ਕੀਤਾ ਜਾਂਦਾ ਹੈ?
ਹਾਂਜੀ ਮੈਮ, ਇਹ ਹੈਗਾ ਡਿਜੀਟਲ ਸਕਿੱਲਸ ਦੇ ਉੱਪਰ ਕੰਮ, ਡਿਜੀਟਲ ਕੰਮ। ਡਿਜੀਟਲ ਸ਼ਬਦ ਤੋਂ ਹੀ ਕਲੀਅਰ ਹੁੰਦਾ ਜਿਹੜਾ ਕੰਮ ਆਪਾਂ ਫੋਨ ਦੇ ਉੱਪਰ ਕਰਦੇ ਹਾਂ, ਹਨਾ? ਫੋਨ ਦੇ ਉੱਪਰ ਨਾਰਮਲ ਇੱਕ ਆਮ ਇਨਸਾਨ ਹੈ, ਇੱਕ ਚਾਹੇ ਉਹ ਪੜ੍ਹਿਆ ਲਿਖਿਆ, ਚਾਹੇ ਨਹੀਂ ਪੜ੍ਹਿਆ ਲਿਖਿਆ, ਚਾਹੇ ਉਹ ਛੋਟੀ ਉਮਰ ਦਾ, ਚਾਹੇ ਵੱਡੀ ਉਮਰ ਦਾ, ਹਰ ਇੱਕ ਵਿਅਕਤੀ ਫੋਨ ਚਲਾਉਂਦਾ ਹੈ। ਤਾਂ ਫੋਨ ਇੱਕ ਤਾਂ ਉਹ ਆਪਣੇ ਮਨੋਰੰਜਨ ਲਈ ਹੀ ਚਲਾ ਰਿਹਾ ਹੈਗਾ, ਪਰ ਜੇ ਉਹ ਆਪਣੇ ਮਨੋਰੰਜਨ ਨੂੰ ਥੋੜ੍ਹੇ ਜਿਹੇ ਵਧੀਆ ਤਰੀਕੇ ਨਾਲ ਬਦਲ ਕੇ ਉਹਦੇ ਤੋਂ ਚਾਰ ਪੈਸੇ ਕਮਾਵੇ, ਤਾਂ ਉਹ ਫੋਨ ਨੂੰ ਸਹੀ ਦਿਸ਼ਾ 'ਚ ਵਰਤੇ, ਉਹਨੂੰ ਬੋਲਦੇ ਆ ਡਿਜੀਟਲ ਕੰਮ।
ਓਕੇ।
ਤਾਂ ਇਹ ਸਾਰਾ ਕੰਮ ਇੱਕ ਡਿਜੀਟਲ ਕੰਮ ਦੇ ਉੱਪਰ ਹੀ ਡਿਪੈਂਡ ਕਰਦਾ ਹੈਗਾ।
ਓਕੇ ਓਕੇ, ਠੀਕ ਹੈ ਜੀ। ਇਹ ਹੈਗਾ ਜੀ ਡਿਜੀਟਲ ਕੰਮ ਜੋ ਕਿ ਫੋਨ ਤੇ ਹੁੰਦਾ ਹੈ। ਤੇ ਦੂਜੀ ਆਪਾਂ ਸਵਾਲ ਇਹ ਹੈ ਕਿ ਇਹ ਜਿਹੜੀ ਕੰਪਨੀ ਆ, ਜੋ ਤੁਸੀਂ ਡਿਜੀਟਲ ਸਕਿੱਲ ਤੁਸੀਂ ਲੋਕਾਂ ਨੂੰ ਸਿਖਾਉਂਦੇ ਹੋ, ਇਹ ਜਿਹੜੀ ਕੰਪਨੀ ਆ, ਇਸ ਕੰਪਨੀ ਬਾਰੇ ਦੱਸੋ ਕਿ ਇਹਨੂੰ ਕੋਈ ਸਰਟੀਫਿਕੇਸ਼ਨ ਮਿਲੀ ਆ, ਇਹ ਕੰਪਨੀ ਕਿਵੇਂ ਆ, ਮਤਲਬ ਇਹ ਕੰਪਨੀ ਬਾਰੇ ਥੋੜਾ ਜਿਹਾ ਦੱਸੋ।
ਹਾਂਜੀ ਬਿਲਕੁਲ, ਇਹ ਕੰਪਨੀ ਦਾ ਨਾਮ ਬਿਜ਼ ਗੁਰੂਕੁਲ ਹੈ, ਬਿਜ਼ ਗੁਰੂਕੁਲ ਆਰਗੇਨਾਈਜੇਸ਼ਨ। ਇਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ। ਦੇਖੋ, ਆਰਗੇਨਾਈਜੇਸ਼ਨ ਸਾਰੀਆਂ ਜਿਹੜੀਆਂ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੁੰਦੀਆਂ ਨੇ ਨਾ, ਇੱਕ ਆਪਣੀ ਸਾਈਟ ਹੈ mca.government, gov, mca.gov.in, ਇਹਦੇ ਉੱਪਰ ਰਜਿਸਟਰਡ ਹੈ। ਆਪਾਂ ਇਹ ਸਾਈਟ ਖੋਲ ਕੇ ਖੁਦ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਿਜ਼ ਗੁਰੂਕੁਲ ਭਰੋ, ਉਹਦੇ ਵਿੱਚ ਸਾਰੀ ਲਿਸਟ ਆ ਜਾਣੀ ਹੈ ਕਿ ਹਾਂ ਠੀਕ ਹੈ ਜੀ, ਬਿਜ਼ ਗੁਰੂਕੁਲ ਇੱਕ ਸਰਟੀਫਾਈਡ ਕੰਪਨੀ ਹੈਗੀ ਆ। ਦੂਸਰਾ, ਇਹਨੂੰ ਭਾਰਤ ਉਦਯੋਗ ਰਤਨ ਦਾ ਅਵਾਰਡ ਮਿਲਿਆ। ਇਹ ਅਵਾਰਡ ਉਹਨਾਂ ਆਰਗੇਨਾਈਜੇਸ਼ਨਸ ਨੂੰ ਮਿਲਦਾ ਹੈ ਜਿਨ੍ਹਾਂ ਨੇ ਇਕਨੋਮਿਕਲੀ ਕੰਟਰੀਬਿਊਸ਼ਨ ਬਹੁਤ ਵਧੀਆ ਪਾਈ ਹੁੰਦੀ ਹੈ, ਆਪਣੀ ਇੰਡੀਆ ਦੀ ਇਕਨੋਮੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਕੰਟਰੀਬਿਊਸ਼ਨ ਪਾਈ ਹੈ ਨਾ, ਉਹਨਾਂ ਨੂੰ ਮਿਲਦਾ ਹੈ। ਤੇ ਮੈਨੂੰ ਜਿੱਥੋਂ ਤੱਕ ਗਿਆਨ ਹੈ, ਇਹ ਆਨਲਾਈਨ ਆਰਗੇਨਾਈਜੇਸ਼ਨ ਦੇ ਵਿੱਚ ਸਿਰਫ ਬਿਜ਼ ਗੁਰੂਕੁਲ ਨੂੰ ਹੀ ਮਿਲਿਆ ਹੋਇਆ ਅਵਾਰਡ ਹੈ।
ਓਕੇ, ਹਾਂਜੀ, ਇਹ ਜਿਹੜਾ ਅਵਾਰਡ ਆ ਨਾ, ਇਹ ਸਿਰਫ ਬਿਜ ਗੁਰੂਕੁਲ ਕੰਪਨੀ ਨੂੰ ਮਿਲਿਆ, ਜਿਵੇਂ ਕਿ ਮੈਡਮ ਨੇ ਕਲੀਅਰ ਕੀਤਾ। ਤਾਂ ਤੁਸੀਂ ਅੰਦਾਜ਼ਾ ਇੱਥੋਂ ਲਾ ਹੀ ਸਕਦੇ ਹੋ ਕਿ ਕੰਪਨੀ ਕਿਸ ਲੈਵਲ ਦੀ ਆ। ਤੇ ਇਹ ਮਤਲਬ ਜਿਹੜੇ ਲੋਕ ਫਰਾਡ ਸਕੈਮ ਬੋਲਦੇ ਆ, ਤਾਂ ਇਹ ਚੀਜ਼ਾਂ ਨੂੰ ਮਤਲਬ ਸਾਈਡ ਰੱਖੋ, ਕਿਉਂਕਿ ਜਿਸ ਜਿਸ ਕੰਪਨੀ ਨੂੰ ਅਵਾਰਡ ਮਿਲਿਆ ਉਹ ਸਕੈਮ ਜਾਂ ਫਰਾਡ ਹੋ ਹੀ ਨਹੀਂ ਸਕਦੀ। ਤੇ ਅਗਲਾ ਸਵਾਲ ਮੈਡਮ ਨੂੰ ਇਹ ਹੈ ਕਿ ਮੈਡਮ, ਇੱਥੇ ਮਤਲਬ ਲੋਕ ਨਾ, ਮੈਂ ਅਕਸਰ ਵੇਖਿਆ ਏ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਜਿੰਨਾ ਚਿਰ ਆਪਣੀ ਦੁਕਾਨ ਤਾਂ ਚੱਲੂਗੀ ਜੇ ਆਪਾਂ ਨਾਲ ਵਾਲੀ ਦੁਕਾਨ ਨੂੰ ਭੰਡਾਂਗੇ। ਮੈਂ ਕੱਪੜੇ ਵੇਚਦੀ ਹਾਂ, ਮੈਂ ਤਾਂ ਕਹੂੰਗੀ ਜਿਹੜਾ ਮੇਰੇ ਕੋਲੇ ਸਟਾਫ ਆਇਆ ਭੈਣੇ ਟੌਪ ਦਾ ਆਇਆ, ਉਹ ਵਾਲੇ ਤਾਂ ਨਕਲ ਵੇਚਦੇ ਆ ਇਹਦੀ, ਹਨਾ? ਜਿੰਨਾ ਚਿਰ ਮੈਂ ਉਸ ਦੁਕਾਨ ਨੂੰ ਭੰਡੂੰਗੀ ਨਹੀਂ, ਮੇਰਾ ਕੰਮ ਨਹੀਂ ਵਧੀਆ ਚੱਲੂਗਾ।
ਬਿਲਕੁਲ ਜੀ, ਬਿਲਕੁਲ।
ਇਹ ਲੋਕ ਕਹਿ ਰਹੇ ਨੇ ਕਿ ਇਹ ਸਕੈਮ ਆ, ਫਰਾਡ ਆ। ਲੋਕ ਇਹ ਵੀ ਕਹਿੰਦੇ ਨੇ ਸੱਚ ਕਿ ਇਹ ਤਾਂ ਕੋਰਸ ਚੇਪਣ ਦਾ ਕੰਮ ਆ। ਮੈਂ ਕਿਸੇ ਦੀ ਵੀਡੀਓ ਦੇਖ ਰਹੀ ਸੀ, ਉਹ ਵੀਰ ਕਹਿ ਰਿਹਾ ਸੀ ਕਿ ਇਹ ਕੋਰਸ ਚੇਪਣ ਦਾ ਕੰਮ ਆ। ਤਾਂ ਮੈਡਮ ਇਹ ਦੱਸੋ ਵੀ ਇਹਨੂੰ ਕੋਰਸ ਚੇਪਣ ਦਾ ਕੰਮ ਲੋਕ ਕਿਉਂ ਕਹਿੰਦੇ ਆ?
ਨਹੀਂ ਮੈਮ, ਦੇਖੋ, ਮੈਨੂੰ ਨਹੀਂ ਲੱਗਦਾ ਵੀ ਕੋਰਸ ਕਦੇ ਵਿਕਦੇ ਹੁੰਦੇ ਆ, ਪੜ੍ਹਾਈ ਕਦੇ ਵਿਕਦੀ ਨਹੀਂ ਹੁੰਦੀ, ਹਨਾ? ਆਪਾਂ ਸਕੂਲ ਜਾਂਦੇ ਆ ਤਾਂ ਫਿਰ ਆਪਾਂ ਕਹਾਂਗੇ ਕਿ ਟੀਚਰ ਆਪਾਂ ਨੂੰ ਪੜ੍ਹਾਈ ਵੇਚ ਰਿਹਾ ਉੱਥੇ, ਟਿਊਸ਼ਨ ਜਾਂਦਾ ਹੈ ਤਾਂ ਟਿਊਸ਼ਨ ਜਾ ਕੇ ਬੱਚਾ ਪੜ੍ਹਾਈ ਖਰੀਦ ਰਿਹਾ ਹੈਗਾ ਉੱਥੋਂ। ਨਹੀਂ, ਗਿਆਨ ਕਦੇ ਖਰੀਦਿਆ ਵੇਚਿਆ ਨਹੀਂ ਜਾਂਦਾ। ਇਹ ਠੀਕ ਹੈ, ਕੁਝ ਕੁ ਲੋਕਾਂ ਦੀ ਮੰਦਬੁੱਧੀ ਲਗਾ ਲਓ ਜਾਂ ਕੁਝ ਕੁ ਲੋਕਾਂ ਦੀ ਸਮਝ ਹੀ ਇਹੋ ਜਿਹੀ ਹੋ ਚੁੱਕੀ ਹੈ ਕਿ ਉਹਨਾਂ ਨੇ ਇਸ ਤਰੀਕੇ ਨਾਲ ਹੀ ਇਸ ਚੀਜ਼ ਨੂੰ ਮੋਲਡ ਕਰਤਾ। ਕੰਮ ਨੂੰ ਉਹਨਾਂ ਨੇ ਇੱਕ ਧੰਦਾ ਬਣਾ ਲਿਆ ਹੈਗਾ।
ਜੀ ਜੀ ਜੀ
ਦੇਖੋ, ਇੱਕ ਸਮਾਂ ਹੁੰਦਾ ਸੀਗਾ ਗੁਰੂ ਨੂੰ ਬਹੁਤ ਵੱਡਾ ਰੂਪ ਦਿੱਤਾ ਜਾਂਦਾ ਹੁੰਦਾ ਸੀਗਾ, ਪਰ ਅੱਜ ਦੇ ਸਮੇਂ ਦੇ ਵਿੱਚ ਕੀ ਕਰ ਰੱਖਿਆ ਹੈਗਾ, ਐਜੂਕੇਸ਼ਨ ਸਿਸਟਮ ਨੂੰ ਲੋਕਾਂ ਨੇ ਵਪਾਰ ਬਣਾ ਰੱਖਿਆ ਹੈਗਾ।
ਬਿਲਕੁਲ ਬਿਲਕੁਲ।
ਹੁਣ ਜੇ ਆਪਾਂ ਦੇਖੀਏ ਵੀ ਲੋਕ ਆਪਦਾ ਵਪਾਰ ਬਣਾ ਕੇ ਚੱਲ ਰਹੇ ਨੇ, ਤਾਂ ਉਹ ਕਹਿ ਦਿੰਦੇ ਵੀ ਠੀਕ ਹੈ, ਕੋਰਸ ਚੇਪ ਰਹੇ ਆ। ਪਰ ਜੇ ਕੋਈ ਤੁਹਾਨੂੰ ਗਿਆਨ ਦਊਗਾ, ਤੁਹਾਨੂੰ ਪੜ੍ਹਾਊਗਾ, ਸਹੀ ਦਿਸ਼ਾ ਦਊਗਾ ਵੀ ਇਸ ਦਿਸ਼ਾ ਦੇ ਵਿੱਚ ਤੁਸੀਂ ਕੰਮ ਕਰਕੇ ਚੰਗੇ ਲੈਵਲ ਤੇ ਇਨਕਮ ਕਰ ਸਕਦੇ ਹੋ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹਨੂੰ ਆਪਾਂ ਕੋਰਸ ਵੇਚਣਾ ਕਹਾਂਗੇ।
ਹਾਂਜੀ, ਕਿਉਂਕਿ ਮੋਸਟ ਆਫ ਆਪਾਂ ਇਹ ਚੀਜ਼ਾਂ ਸੁਣਦੇ ਆ ਕਿ ਇਹਦੇ ਤਾਂ ਕੋਰਸ ਵੇਚਣੇ ਆ, ਹਨਾ?
ਨਹੀਂ ਨਹੀਂ, ਇਹ ਦੇਖੋ ਜੀ ਮਨ ਦਾ ਵਹਿਮ ਹੈ, ਠੀਕ ਹੈ, ਕਿਸੇ ਦੀ ਆਪਾਂ ਸੋਚ ਬਦਲ ਨਹੀਂ ਸਕਦੇ। ਪਰ ਹਾਂ, ਜੋ ਸੱਚ ਹੈ ਉਹ ਇਹੀ ਹੈ ਕਿ ਸਿੱਖੋ, ਇਹਨਾਂ ਨੂੰ ਸਿਖਾਇਆ ਜਾਂਦਾ, ਤੁਹਾਡੀਆਂ ਪ੍ਰੋਪਰ ਲਾਈਵ ਕਲਾਸਾਂ ਲੱਗਦੀਆਂ ਨੇ, ਲਾਈਵ ਕਲਾਸਾਂ 'ਚ ਸਿੱਖੋ।
ਬਿਲਕੁਲ।
ਹਾਂਜੀ ਮੈਮ, ਇੱਕ ਅਗਲਾ ਸਵਾਲ ਇਹ ਆਡੀਅੰਸ ਦਾ ਕਿ ਇਸ ਕੰਮ ਲਈ ਪੜ੍ਹਾਈ ਕਿੰਨੀ ਕੁ ਜ਼ਰੂਰੀ ਹੈ ਤੇ ਕਿੰਨਾ ਕੁ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ ਕੰਮ ਕਰਨ ਲਈ?
ਹਾਂਜੀ ਮੈਮ, ਦੇਖੋ ਮੈਨੂੰ ਨਹੀਂ ਲੱਗਦਾ ਵੀ ਕੋਈ ਖਾਸ ਪੜ੍ਹਾਈ ਦੀ ਲੋੜ ਹੈ ਇਹਦੇ ਵਿੱਚ।
ਜੀ।
ਫੋਨ ਹਰ ਇੱਕ ਵਿਅਕਤੀ ਚਲਾਉਂਦਾ, ਇੱਕ ਬੱਚਾ ਵੀ ਚਲਾਉਂਦਾ, ਇੱਕ ਬਜ਼ੁਰਗ ਵੀ ਚਲਾ ਰਿਹਾ, ਹਰ ਇੱਕ ਉਮਰ ਦੇ ਪਰਸਨ ਦੇ ਕੋਲੇ ਫੋਨ ਹੈਗਾ।
ਬਿਲਕੁਲ। ਹੂੰ ਹੂੰ ਜੀ
ਤੇ ਜਦੋਂ ਬੰਦਾ ਫੋਨ ਚਲਾਊਗਾ, that means ਉਹਨੂੰ ਫੋਨ ਵੀ ਚਲਾਉਣਾ ਆਉਂਦਾ ਹੈਗਾ, YouTube, Instagram ਇਹ ਵੀ ਚੀਜ਼ਾਂ ਚਲਾਉਣੀਆਂ ਆਉਂਦੀਆਂ ਨੇ, ਹੈ ਨਾ।
ਜੀ ਜੀ
ਜਦੋਂ ਉਹਨਾਂ ਨੂੰ ਇਹ ਚੀਜ਼ਾਂ ਚਲਾਉਣੀਆਂ ਆਉਂਦੀਆਂ ਤਾਂ ਇਹ ਕੰਮ ਕਰ ਸਕਦੇ ਆ, ਕਿਉਂਕਿ ਇਹਦੇ ਵਿੱਚ ਨਾ ਆਪਣੀ ਆਡੀਅੰਸ ਵੀ ਪੰਜਾਬੀ ਹੈ।
ਬਿਲਕੁਲ।
ਹੁਣ ਆਪਣੇ ਮਨ ਦਾ ਵਹਿਮ ਹੁੰਦਾ ਹੈ ਵੀ ਅਸੀਂ ਪੰਜਾਬੀ ਹਾਂ ਜੀ, ਅਸੀਂ ਪੰਜਾਬੀ 'ਚ ਕੰਮ ਕਰ ਸਕਦੇ ਹਾਂ।
ਹੂੰ ਓਕੇ।
ਬਿਲਕੁਲ ਕਰ ਸਕਦੇ ਹਾਂ, ਕਿਉਂਕਿ ਆਪਾਂ ਖੁਦ ਪੰਜਾਬੀ ਹਾਂ ਤਾਂ ਆਪਣਾ ਆਡੀਅੰਸ ਵੀ ਪੰਜਾਬੀ ਹੋ ਗਿਆ ਨਾ, ਆਪਣੇ ਤੋਂ ਕੰਮ ਕਰਵਾਉਣ ਵਾਲਾ ਵੀ ਪੰਜਾਬੀ ਬੰਦਾ ਹੋ ਗਿਆ, ਤਾਂ ਆਪਾਂ ਪੰਜਾਬੀ 'ਚ ਉਹਨਾਂ ਲਈ ਕੰਮ ਕਰਾਂਗੇ।
ਜੀ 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 ਬਿਲਕੁਲ। ਹਾਂਜੀ, ਇਹ ਕੰਮ ਪੰਜਾਬੀ 'ਚ ਵੀ ਹੋ ਸਕਦਾ। ਜਿਨ੍ਹਾਂ ਨੂੰ ਇਹ ਡਾਊਟ ਸੀ ਵੀ ਮਤਲਬ ਜਦੋਂ ਤੁਹਾਡੀ ਲਾਈਵ ਕਲਾਸ ਚੱਲ ਰਹੀ ਹੈ, ਉਹ ਮਿਸ ਹੋ ਗਈ, ਤਾਂ ਕੀ ਤੁਸੀਂ ਉਸ ਕਲਾਸ ਨੂੰ ਬਾਅਦ 'ਚ ਪ੍ਰੋਵਾਈਡ ਕਰਦੇ ਹੋ, ਕੋਈ ਲਿੰਕ ਪ੍ਰੋਵਾਈਡ ਕਰਵਾਉਂਦੇ ਹੋ, ਵੀ ਉਹ ਕਲਾਸ ਨੂੰ ਫਿਰ ਉਹ ਕਿਵੇਂ ਲਾ ਸਕਦੇ ਆ ਜੇ ਮਿਸ?
ਦੇਖੋ ਮੈਮ, ਕੋਸ਼ਿਸ਼ ਕਰੋ ਲਾਈਵ ਕਲਾਸ ਲਾਉਣ ਦੀ।
ਓਕੇ।
ਕਾਰਨ ਕੀ ਹੁੰਦਾ, ਲਾਈਵ ਦੇ ਵਿੱਚ ਆਪਾਂ ਆਪਦੇ ਡਾਊਟ ਕਲੀਅਰ ਕਰ ਸਕਦੇ ਹਾਂ। ਜਿਵੇਂ ਹੁਣ ਆਪਾਂ ਬੈਠੇ ਗੱਲਾਂ ਬਾਤਾਂ ਕਰ ਰਹੇ ਹਾਂ, ਲਾਈਵ ਕਲਾਸ ਦੇ ਵਿੱਚ ਆਪਾਂ ਇੱਦਾਂ ਗੱਲਾਂ ਬਾਤਾਂ ਕਰ ਸਕਦੇ ਹਾਂ, ਤਾਂ ਆਪਣੇ ਇਕੱਲੇ ਇਕੱਲੇ ਡਾਊਟ ਕਲੀਅਰ ਹੋਣਗੇ।
ਬਿਲਕੁਲ, ਹਾਂਜੀ। ਕਰ ਸਕਦੇ। ਜੀ ਜੀ।
ਪਰ ਚਲੋ ਕਈ ਵਾਰੀ ਕਿਸੇ ਦੀ ਮਜਬੂਰੀ ਹੋ ਜਾਂਦੀ ਹੈ, ਨਹੀਂ ਲੱਗਦੀ, ਤਾਂ ਉਹਨਾਂ ਨੂੰ ਬਾਅਦ 'ਚ ਰਿਕਾਰਡਿੰਗ ਮਿਲ ਜਾਂਦੀ ਹੈ।
ਓਕੇ।
ਰਿਕਾਰਡਿੰਗ ਦੇ ਵਿੱਚ ਦੇਖ ਕੇ ਜੋ ਵੀ ਉਹਨਾਂ ਦੇ ਡਾਊਟਸ ਹੁੰਦੇ ਆ ਉਹ ਲਿਖ ਲਓ, ਉਹ ਬਾਅਦ ਦੇ ਵਿੱਚ ਮੇਰੇ ਤੋਂ ਪੁੱਛ ਲਓ ਵੀ ਹਾਂ ਬਿਲਕੁਲ ਜੀ, ਅਗਲੀ ਕਲਾਸ 'ਚ ਨਹੀਂ, ਮੈਨੂੰ ਵੈਸੇ ਵੀ WhatsApp 'ਤੇ ਪੁੱਛ ਸਕਦੇ ਹੋ ਵੀ ਹਾਂਜੀ ਮੈਮ, ਮੈਨੂੰ ਆਹ ਚੀਜ਼ ਨਹੀਂ ਸਮਝ ਆਈ, ਮੈਨੂੰ ਇਹ ਚੀਜ਼ ਦੱਸ ਦਿਓ।
ਹੂੰ ਜਦੋਂ ਅਗਲੀ ਕਲਾਸ ਲੱਗੇ। ਓਕੇ। ਮਤਲਬ ਤੁਸੀਂ ਪੂਰਾ ਕੋਆਪਰੇਟ ਕਰਦੇ ਹੋ ਅਗਲੇ ਨਾਲ।
ਬਿਲਕੁਲ ਕਰਦੇ ਹਾਂ ਜੀ, ਬਿਲਕੁਲ।
ਬਿਲਕੁਲ। ਓਕੇ। ਹਾਂਜੀ, ਤੁਹਾਨੂੰ ਮਤਲਬ ਡਾਊਟ ਕਲੀਅਰ ਹੋਣਗੇ, ਬੇਸ਼ੱਕ ਤੁਸੀਂ ਇਹਨਾਂ ਨੂੰ ਪਰਸਨਲੀ ਮੈਸੇਜ ਕਰ ਲਓ WhatsApp ਤੇ, ਤੁਹਾਨੂੰ ਉਦੋਂ ਵੀ ਡਾਊਟ ਕਲੀਅਰ ਕਰ ਦੇਣਗੇ ਇਹ। ਤੇ ਅਗਲੀ ਮਤਲਬ ਜਿਹੜਾ ਕੁਆਇਰੀ ਇਹ ਕੁੜੀਆਂ ਦੀ ਬਹੁਤ ਜ਼ਿਆਦਾ, ਜਿਹੜੀਆਂ ਔਰਤਾਂ ਕੰਮ ਕਰਨੀਆਂ ਚਾਹੁੰਦੀਆਂ ਕਿ ਮੈਡਮ ਇੱਥੇ ਅਸੀਂ ਆਪਦੀ ਪਹਿਚਾਣ ਛੁਪਾ ਕੇ ਜਾਂ ਆਪਦੀ ਪਹਿਚਾਣ ਨੂੰ, ਕਿਉਂਕਿ ਹਰ ਕਿਸੇ ਨੂੰ ਆਪਣਾ ਫੇਸ ਵਿਖਾਉਣਾ ਇੰਸਟਾਗ੍ਰਾਮ ਤੇ ਜਾਂ ਕਿਸੇ ਵੀ ਪਲੇਟਫਾਰਮ ਤੇ ਅਲਾਉ ਨਹੀਂ ਹੁੰਦਾ, ਤਾਂ ਉਹਨਾਂ ਦੇ ਸਵਾਲ ਆ ਕਿ ਆਪਾਂ ਆਪਦੀ ਪਹਿਚਾਣ ਛੁਪਾ ਕੇ, ਗੁਪਤ ਰੱਖ ਕੇ ਕੰਮ ਕਰ ਸਕਦੇ ਹਾਂ?
ਬਿਲਕੁਲ ਕਰ ਸਕਦੇ ਹਾਂ।
ਓਕੇ।
ਮੈਂ ਆਪਦਾ ਤੁਹਾਨੂੰ ਐਕਸਪੀਰੀਅੰਸ ਦੱਸਦੀ ਹਾਂ। ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ, ਮੇਰੇ ਮਨ 'ਚ ਵੀ ਡਰ ਸੀ।
ਹੂੰ ਹੂੰ
ਕੋਈ ਵੀ ਕੰਮ ਆਪਾਂ ਨਵਾਂ ਨਵਾਂ ਸ਼ੁਰੂ ਕਰਦੇ ਹਾਂ ਨਾ, ਆਪਾਂ ਨੂੰ ਡਰ ਲੱਗਦਾ, ਤਾਂ ਮੈਨੂੰ ਵੀ ਲੱਗਦਾ ਸੀ, ਹੈ ਨਾ।
ਹਾਂਜੀ। ਬਿਲਕੁਲ ਬਿਲਕੁਲ। ਹੂੰ ਹੂੰ
ਤਾਂ ਮੈਂ ਆਪਣੀ ਪਹਿਚਾਣ ਦਿਖਾਈ ਨਹੀਂ ਸੀ।
ਓਕੇ।
ਠੀਕ ਹੈ, ਹੁਣ ਵਾਹਿਗੁਰੂ ਨੇ ਬਾਂਹ ਫੜ ਲਈ ਹੈ, ਚੰਗੇ ਵਧੀਆ ਲੈਵਲ 'ਤੇ ਪਹੁੰਚ ਗਏ ਹਾਂ, ਤਾਂ ਮੈਨੂੰ ਹੁਣ ਆਪਣੀ ਪਹਿਚਾਣ ਦੱਸਣ ਦੇ ਵਿੱਚ ਕੋਈ ਡਰ ਨਹੀਂ ਹੈਗਾ। ਪਰ ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਂ ਆਪਣੀ ਪਹਿਚਾਣ ਲੁਕੋ ਕੇ ਕੰਮ ਕੀਤਾ ਹੋਇਆ।
ਬਿਲਕੁਲ ਮੈਮ।
ਤਾਂ ਮੇਰੇ ਖੁਦ ਦੇ ਬਹੁਤ ਸਾਰੇ ਸਟੂਡੈਂਟ ਹੈ। ਦੇਖੋ ਮੇਰੇ ਸਟੂਡੈਂਟ ਹੀ ਇੱਦਾਂ ਦੇ ਆ ਜਿਹੜੇ ਕਿ ਗੌਰਮੈਂਟ EMPLOYEE ਹੈ ਜ਼ਿਆਦਾਤਰ।
ਓਕੇ।
ਤਾਂ ਗੌਰਮੈਂਟ EMPLOYEES ਨੂੰ ਡਰ ਹੁੰਦਾ, ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਆਪਣੀ ਪਹਿਚਾਣ ਨਹੀਂ ਦਿਖਾਉਣੀ ਹੈਗੀ, ਤਾਂ ਉਹ ਆਪਣੀ ਪਹਿਚਾਣ ਦਿਖਾਏ ਬਿਨਾਂ ਵੀ ਕੰਮ ਕਰ ਰਹੇ ਹੈ।
ਜੀ ਜੀ ਜੀ। ਓਕੇ ਓਕੇ ਓਕੇ। ਤਾਂ ਇਹ ਵੀ ਕੋਈ ਭੈਣਾਂ ਨੂੰ ਡਰਨ ਵਾਲੀ ਲੋੜ ਨਹੀਂ, ਤੁਸੀਂ ਪਹਿਚਾਣ ਗੁਪਤ ਰੱਖ ਕੇ ਵੀ ਕੰਮ ਕਰ ਸਕਦੇ ਹੋ, ਇਹ ਵੀ ਕੋਈ ਜ਼ਿਆਦਾ ਵੱਡਾ ਇਸ਼ੂ ਨਹੀਂ ਹੈਗਾ। ਤੇ ਇੱਕ ਭੈਣਾਂ ਜੋ ਹਾਊਸ ਵਾਈਫ ਨੇ, ਕੰਮ ਕਰਦੀਆਂ, ਬੱਚੇ ਸੰਭਾਲਦੀਆਂ, ਉਹਨਾਂ ਦਾ ਇਹ ਪ੍ਰਸ਼ਨ ਹੈ ਕਿ ਇਹਦੀ ਟਾਈਮਿੰਗ ਕੀ ਹੈ?
ਦੇਖੋ ਟਾਈਮਿੰਗ ਮੈਮ ਆਪਾਂ ਕਦੋਂ ਵੀ ਲਗਾ ਸਕਦੇ ਹਾਂ।
ਓਕੇ।
ਆਪਾਂ ਨੂੰ ਪੂਰੇ ਦਿਨ 'ਚ 1.5 ਤੋਂ 2 ਘੰਟੇ ਚਾਹੀਦੇ ਆ। ਦੇਖੋ ਕੰਸੰਟਰੇਸ਼ਨ ਦੇਣੀ ਪਊਗੀ, ਮਿਹਨਤ ਕਰਨੀ ਪਊਗੀ, ਕੋਈ ਵੀ ਕੰਮ ਕਰਨਾ ਆਪਾਂ, ਹੈ ਨਾ, ਤਾਂ 1.5 ਤੋਂ 2 ਘੰਟੇ ਤੁਸੀਂ ਆਪਣੀ ਐਡਜਸਟੇਬਿਲਟੀ ਦੇ ਅਕੋਰਡਿੰਗ ਕਦੋਂ ਵੀ ਦੇ ਸਕਦੇ ਹੋ।
ਓਕੇ। ਜੀ। ਹਾਂਜੀ ਹਾਂਜੀ।
ਅਸੀਂ ਲਾਈਵ ਕਲਾਸ ਲਾਤੀ ਆ, ਤੁਸੀਂ ਨਹੀਂ ਲਗਾਈ ਤਾਂ ਉਹਨੂੰ ਕਦੋਂ ਮਰਜ਼ੀ ਦੇਖ ਲਓ।
ਓਕੇ, ਮਤਲਬ
ਮੇਰਾ ਆਪਦਾ ਬੇਟਾ ਛੋਟਾ ਜਿਹਾ ਜੀ, ਤੁਹਾਨੂੰ ਸਭ ਨੂੰ ਪਤਾ ਹੈ ਨਾ, 1.25 ਸਾਲ ਦਾ ਹੈਗਾ ਮੇਰਾ ਬੇਟਾ।
ਹਾਂਜੀ ਹਾਂਜੀ ਹਾਂ।
ਤਾਂ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ, ਮੈਂ ਸਿੱਖਿਆ ਸੀ, ਉਹ ਰਾਤ ਨੂੰ ਸੌਂਦਾ ਨਹੀਂ ਸੀ।
ਹੂੰ ਹੂੰ ਹੂੰ।
ਮੈਂ ਉਹਨੂੰ ਰਾਤ ਨੂੰ ਗੋਦੀ ਦੇ ਵਿੱਚ ਲੈ ਕੇ ਬੈਠ ਜਾਂਦੀ, ਨਾਲ ਮੈਂ ਆਪਣਾ ਫੋਨ ਤੇ ਲਾਈਵ ਕਲਾਸਿਸ ਹੁੰਦੀਆਂ ਸੀ ਜਿਹੜੀਆਂ ਰਿਕਾਰਡਿੰਗ 'ਚ ਮਿਲ ਜਾਂਦੀਆਂ ਸੀ, ਮੈਂ ਉਹ ਦੇਖ ਲੈਂਦੀ।
ਉਹ ਦੇਖ ਲੈਂਦੀ ਸੀ। ਓਕੇ ਓਕੇ, ਮਤਲਬ ਉਹ ਰਿਕਾਰਡਿੰਗ ਤੁਹਾਨੂੰ ਮਤਲਬ ਮਿਲੂਗੀ ਜਦੋਂ ਮਰਜ਼ੀ ਵੇਖ ਲਓ।
ਮਤਲਬ ਕਦੋਂ ਵੀ ਦੇਖੋ, ਚਾਹੇ ਰਾਤ ਨੂੰ 12 ਵਜੇ, 2 ਵਜੇ, ਜਦੋਂ ਵੀ ਤੁਹਾਡੇ ਕੋਲੇ ਟਾਈਮ ਲੱਗਦਾ, ਉਦੋਂ ਬੈਠ ਕੇ ਤੁਸੀਂ ਆਪਣਾ ਕਰ ਸਕਦੇ ਹੋ।
ਹਾਂ, ਇਹ ਤੁਹਾਡੇ ਅਕੋਰਡਿੰਗ ਕੰਮ ਕਹਿ ਸਕਦੇ, ਜਦੋਂ ਤੁਹਾਡਾ ਜੀ ਕਰਦਾ ਨਾ ਤੁਸੀਂ ਉਦੋਂ ਫੋਨ ਲੈ ਕੇ ਬੈਠ ਸਕਦੇ ਹੋ, ਉਦੋਂ ਰਿਕਾਰਡਿੰਗ ਦੇਖ ਸਕਦੇ ਹੋ। ਇਹਦਾ ਐਡਾ ਕੋਈ ਨਹੀਂ ਕਿ ਟਾਈਮਿੰਗ ਇੱਕ ਪਾਰਟਿਕੂਲਰ ਟਾਈਮ ਆ, ਤੁਸੀਂ ਉੱਥੇ ਹਾਜ਼ਰ ਹੋਣੇ ਹੀ ਚਾਹੀਦੇ ਹੋ, ਕਿਉਂਕਿ ਔਰਤਾਂ ਨੂੰ ਬਹੁਤ ਕੰਮ ਹੁੰਦੇ ਨੇ ਕਈ ਵਾਰ, ਨਹੀਂ ਉਹਨਾਂ ਤੋਂ ਜ਼ਰੂਰੀ ਨਹੀਂ ਨਿੱਤ ਨਿੱਤ ਉਹ ਉਸੇ ਟਾਈਮ ਤੇ ਬੈਠ ਸਕਦੀਆਂ ਨੇ। 100 ਕੰਮ ਹੁੰਦਾ, ਕਿਤੇ ਦੁਖਣ ਸੁਖਣ 'ਚ ਜਾਣਾ, ਕਿਸੇ ਕੋਈ ਮਰਗ ਦੇ ਭੋਗ ਆ ਗਏ, ਕਿਸੇ ਦਾ ਖੁਸ਼ੀ ਦਾ ਆ ਗਿਆ, ਬੁੜੀਆਂ ਨੂੰ ਹਰ ਜਗ੍ਹਾ ਜਾਣਾ ਪੈਂਦਾ, ਆਪਾਂ ਨੂੰ ਨਾਰਮਲੀ ਪਤਾ ਹਨਾ, ਨਹੀਂ ਆਪਾਂ ਉਸ ਟਾਈਮ ਤੇ ਹਾਜ਼ਰ ਰਹਿ ਸਕਦੇ। ਤਾਂ ਤੁਹਾਨੂੰ ਕਲਾਸ ਮਿਲੂਗੀ ਹੀ ਮਿਲੂਗੀ। ਇਹ ਸਿਰਫ ਐਕਸਕਿਊਜ਼ ਹੁੰਦੇ ਨੇ ਵੀ ਸਾਨੂੰ ਤਾਂ ਕਲਾਸ ਮਿਸ ਹੋ ਗਈ, ਸਾਨੂੰ ਸਮਝ ਨਹੀਂ ਆਇਆ, ਸਾਨੂੰ ਪਤਾ ਨਹੀਂ ਲੱਗਿਆ।
ਬਾਕੀ ਜਿਹਨੇ ਕਰਨਾ ਹੁੰਦਾ ਉਹ ਕਰ ਹੀ ਜਾਂਦਾ ਹੈ ਨਾ।
ਹਾਂ, ਹਾਂ, ਜਨੂਨ।
ਬਾਕੀ ਤਾਂ ਬਹਾਨੇ ਹੁੰਦੇ ਆ ਵੀ ਹਾਂਜੀ ਅੱਜ ਸਾਨੂੰ ਉੱਥੇ ਜਾਣਾ ਪੈ ਗਿਆ, ਅਸੀਂ ਰੋਟੀ ਬਣਾਉਣੀ ਆ, ਅਸੀਂ ਐਂ ਕਰਨਾ, ਇਹ ਬਹਾਨੇ ਆ।
ਬਿਲਕੁਲ ਬਿਲਕੁਲ।
ਜਿਨ੍ਹਾਂ ਨੇ ਕਰਨਾ ਉਹ ਬਹੁਤ ਵਧੀਆ ਲੈਵਲ ਤੇ ਕਰ ਲੈਂਦੇ ਆ। ਮੈਂ ਵੀ ਤੁਹਾਡੇ 'ਚ ਹੀ ਉੱਠ ਕੇ ਇੱਥੇ ਆਈ ਆ।
ਹਾਂ, ਇੱਕ ਚੀਜ਼ ਮਤਲਬ ਇਹ ਬਹੁਤ ਹੁੰਦਾ ਬੁੜੀਆਂ ਨੂੰ ਕਿ ਅਸੀਂ ਕਰ ਲਾਂਗੀਆਂ, ਸਾਡੇ ਤੋਂ ਹੋ ਜਾਊਗਾ, ਭੈਣੇ ਤੂੰ ਗਰੰਟੀ ਲੈ।
ਠੀਕ ਹੈ।
ਪਹਿਲੀ ਗੱਲ ਤਾਂ ਇਹ ਆ, ਜੇ ਤੁਹਾਨੂੰ ਆਪਦੇ ਤੇ ਭਰੋਸਾ ਨਹੀਂ ਵੀਰੇ, ਮੈਂ ਗਰੰਟੀ ਲੈ ਕੇ ਕੀ ਕਰੂੰ? ਮੈਂ ਤਾਂ ਕਹੂੰਗੀ ਤੁਸੀਂ ਤਾਂ ਜਹਾਜ਼ ਚਲਾ ਲੂੰਗੀਆਂ, ਤੁਹਾਡੀ ਕਾਬਲੀਅਤ ਤੁਹਾਨੂੰ ਪਤਾ ਹੈ, ਮੈਂ ਤਾਂ ਕੁਝ ਵੀ ਕਹਿ ਦੂੰਗੀ ਹਨਾ। ਜਦੋਂ ਤੁਹਾਨੂੰ ਖੁਦ ਤੇ ਭਰੋਸਾ ਨਹੀਂ, ਤੁਸੀਂ ਮੇਰੇ ਭਰੋਸੇ ਅੱਛਾ ਕੰਮ ਕਰ ਲੂੰਗੀਆਂ? ਇਹ ਨਹੀਂ ਹੁੰਦਾ ਵੀਰੇ, ਗਰੰਟੀ ਕਿਸੇ ਦੀ ਕੋਈ ਨਹੀਂ ਲੈਂਦਾ। ਇਹ ਮੈਡਮ ਦੀ ਗਰੰਟੀ ਕਿਹਨੇ ਲਈ ਸੀ? ਮੇਰੀ ਗਰੰਟੀ ਜਦੋਂ ਮੈਂ ਵੀਡੀਓ ਸਟਾਰਟ ਕੀਤੀਆਂ ਸੀ ਬਣਾਉਣੀਆਂ, ਮੇਰੀ ਗਰੰਟੀ ਕਿਹਨੇ ਲਈ ਸੀ ਵੀ ਹਾਂ ਹਰਦੀਪ ਕੌਰੇ ਤੂੰ ਚੱਲੇਂਗੀ ਚੱਲੇਂਗੀ?
ਕਿਸੇ ਨੂੰ
ਕਿਸੇ ਦੀ ਗਰੰਟੀ ਵੀਰੇ ਕੋਈ ਨਹੀਂ ਲੈਂਦਾ। ਤੁਸੀਂ ਪੈਸਾ ਕਮਾਉਣਾ ਆਪਦੇ ਘਰ ਲਈ ਕਮਾਉਣਾ, ਹਰਦੀਪ ਕੌਰ ਵਾਸਤੇ ਨਹੀਂ ਕਮਾਉਣਾ, ਰਮਨ ਮੈਡਮ ਵਾਸਤੇ ਨਹੀਂ ਕਮਾਉਣਾ, ਤਾਂ ਆਪਾਂ ਆਪਦੇ ਲਈ ਕਰਦੇ ਹਾਂ ਜੋ ਵੀ ਕਰਦੇ ਹਾਂ, ਕੋਈ ਕਿਸੇ ਲਈ ਕੁਝ ਨਹੀਂ ਕਰਦਾ।
ਬਾਕੀ ਵੱਡੀ ਗੱਲ ਇਹ ਹੁੰਦੀ ਹੈ ਭੈਣ, ਸਟਾਰਟਿੰਗ ਦੇ ਵਿੱਚ ਨਾ ਫੇਲੀਅਰ ਹੁੰਦੇ ਆ।
ਹੁੰਦੇ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਵੀ ਬਹੁਤ ਫੇਲੀਅਰਸ ਦੇਖੇ ਆ, ਹਨਾ। ਮੇਰਾ ਪਰਿਵਾਰ ਮੇਰੇ ਤੇ ਹੱਸਦਾ ਸੀ ਵੀ ਕੀ ਪੰਗੇ ਲੈਂਦੀ ਆ, ਦੇਖਾਂਗੇ ਜਦੋਂ ਕੁਝ ਬਣੇਗੀ।
ਹੂੰ, ਬਿਲਕੁਲ
ਅੱਜ ਉਹੀ ਪਰਿਵਾਰ ਹੈ ਜਿਹੜਾ ਪੂਰੀ ਸਪੋਰਟ ਦੇ ਵਿੱਚ ਖੜਾ ਹੈਗਾ।
ਹੁੰਦਾ ਮੈਡਮ, ਹੁੰਦਾ, ਕਿਉਂਕਿ ਮੈਂ ਆ, ਮੇਰੀਆਂ ਵੀਡੀਓ ਉਹ ਵੀ ਪਈਆਂ ਨੇ ਜਿੱਥੇ 500 ਵਿਊ ਆ, ਤੇ ਮੇਰੀਆਂ ਵੀਡੀਓ ਉਹ ਵੀ ਪਈਆਂ ਨੇ ਜਿੱਥੇ 5 ਮਿਲੀਅਨ ਵਿਊ ਆ।
ਫਰਕ ਪੈਂਦਾ ਜੀ।
ਹਰ ਟਾਈਮ ਬਦਲਦੇ ਦੇਰ ਨਹੀਂ ਲੱਗਦੀ, ਫੇਲੀਅਰ ਹਰ ਜਗ੍ਹਾ ਹੁੰਦੇ ਨੇ।
ਨਹੀਂ ਲੱਗਦਾ।
ਮੈਂ ਕੋਈ ਪਹਿਲੇ ਦਿਨ ਹੀ ਨਹੀਂ ਚੱਲ ਗਈ ਸੀ, ਚਾਹੇ ਮੈਡਮ ਪਹਿਲੇ ਦਿਨ ਲੱਖਾਂ ਨਹੀਂ ਕਮਾਉਣ ਲੱਗੇ ਸੀ, ਮੈਡਮ ਇਸ ਮੁਕਾਮ ਤੇ ਬਹਿ ਕੇ ਹੁਣ ਲੱਖਾਂ ਇੱਕ ਦਿਨ ਦਾ ਕਮਾ ਰਹੇ ਨੇ। ਇਹ ਵੀ ਔਰਤ ਹੈ, ਇਸੇ ਗ੍ਰਹਿ ਤੋਂ ਨੇ, ਵੱਡੀ ਗੱਲ ਆਪਣੇ ਵਾਲੇ ਗ੍ਰਹਿ ਤੋਂ ਹੀ ਆ, ਆਪਣੇ ਵਰਗੇ ਨੇ, ਹਾਊਸ ਵਾਈਫ ਸੀ। ਤੇ ਤੁਸੀਂ ਦੇਖੋ ਹੁਣ ਤਾਂ ਮਤਲਬ ਇਹਨਾਂ ਦੇ ਅਲੱਗ ਲੈਵਲ ਦਾ ਇਹਨਾਂ ਦਾ ਕੰਮ ਆ, ਪਰ ਇਹ ਆਪਣੇ ਵਰਗੇ ਹਾਊਸ ਵਾਈਫ ਆ, ਬੱਚੇ ਆ ਛੋਟੇ ਛੋਟੇ ਇਹਨਾਂ ਦੇ, ਇਹਨਾਂ ਦੀ ਵੀ ਗ੍ਰਹਿਸਤੀ ਇੱਕ ਅਲੱਗ ਹੈ ਹਨਾ, ਉਹਦੇ ਨਾਲ ਇਹ ਕੰਮ ਨੂੰ ਮੇਨਟੇਨ ਕਰ ਰਹੇ ਨੇ।
ਬਿਲਕੁਲ ਜੀ।
ਉਹ ਵੀ ਅਸਲੀ ਆਪਣੇ ਵਰਗੇ ਆ ਹਨਾ, ਇਹ ਕੋਈ ਅਲੱਗ ਕਿਸੇ ਗ੍ਰਹਿ ਤੋਂ ਨਹੀਂ ਆਏ, ਚਾਹੇ ਮੈਂ ਕਿਤੋਂ ਅਲੱਗ ਨਹੀਂ ਆਈ, ਆਪਣੇ ਵਰਗੇ ਆ। ਜੇ ਇਹ ਕਰ ਸਕਦੇ ਆ ਤਾਂ ਉਹੀ ਦਿਮਾਗ, ਉਹੀ ਅਕਲ ਤੇ ਉਨੀ ਕੁ ਸਮਝ ਤਾਂ ਆਪਾਂ ਨੂੰ ਵੀ ਦਿੱਤੀ ਹੈ ਵੀ ਆਪਾਂ ਆਪਦੇ ਪਰਿਵਾਰ ਲਈ ਕੁਝ ਕਰਨਾ, ਤਾਂ ਹਰ ਕੋਈ ਕਰ ਸਕਦਾ। ਤੇ ਅਗਲਾ ਸਵਾਲ ਮੈਡਮ ਇਹ ਹੈ ਕਿ ਲੋਕ ਪੁੱਛਦੇ ਆ ਕਿ ਇਹਦੇ 'ਚ ਪਹਿਲਾਂ ਇਨਵੈਸਟਮੈਂਟ ਜ਼ਰੂਰੀ ਆ?
ਦੇਖੋ, ਇਨਵੈਸਟਮੈਂਟ ਨਹੀਂ ਹੁੰਦੀ, ਲਰਨਿੰਗ ਫੀਸ ਹੁੰਦੀ ਹੈ।
ਓਕੇ ਓਕੇ, ਜਿੱਦਾਂ ਆਪਾਂ ਬੱਚੇ ਨੂੰ ਟਿਊਸ਼ਨ ਲਾਤਾ, ਆਪਾਂ ਫੀਸ ਦਿੰਨੇ ਆ, ਸਕੂਲ ਲਾਇਆ, ਫੀਸ ਦਿੰਨੇ ਆ।
ਠੀਕ ਹੈ ਜੀ। ਬਿਲਕੁਲ, ਹਾਂਜੀ। ਹੁਣ ਜਿਵੇਂ ਬਿਲਕੁਲ, ਸਕੂਲ ਦੇ ਵਿੱਚ ਆਪਾਂ ਫੀਸ ਦਿੱਤੀ, ਉਹਨੂੰ ਆਪਾਂ ਇਨਵੈਸਟਮੈਂਟ ਤਾਂ ਨਹੀਂ ਕਹਾਂਗੇ ਨਾ।
ਹਾਂਜੀ, ਬਿਲਕੁਲ, ਹਾਂਜੀ,
ਇਨਵੈਸਟਮੈਂਟ ਹੁੰਦੀ ਆਪਾਂ ਕੋਈ ਵੀ ਬਿਜ਼ਨਸ ਨੂੰ ਸਟਾਰਟ ਕਰਦੇ ਹਾਂ, ਉਹਦੇ ਲਈ ਜਿਹੜਾ ਆਪਾਂ ਪੈਸਾ ਲਾਉਂਦੇ ਹਾਂ।
ਉਹ ਇਨਵੈਸਟਮੈਂਟ।
ਮੰਨ ਲਓ ਆਪਾਂ ਕੋਈ ਦੁਕਾਨ ਖੋਲ੍ਹਣੀ ਹੈ, ਦੁਕਾਨ ਖੋਲ੍ਹਣ ਦੇ ਲਈ ਆਪਾਂ 4 ਲੱਖ 5 ਲੱਖ ਰੁਪਇਆ ਲਾਉਣਾ ਹੈਗਾ, ਉਹ ਹੁੰਦੀ ਹੈ ਇਨਵੈਸਟਮੈਂਟ। ਇੱਥੇ ਤਾਂ ਸਾਰੀ ਲਰਨਿੰਗ ਫੀਸ ਹੈ, ਉਹ ਵੀ ਬਹੁਤ ਥੋੜ੍ਹੀ ਹੈ ਜੀ।
ਹਾਂਜੀ ਹਾਂਜੀ।
ਦੇਖਿਆ ਜਾਵੇ 30 ਕੋਰਸ ਹੈ ਆਪਣੇ ਕੋਲੇ, ਤਾਂ ਤੁਸੀਂ 30 ਕੋਰਸ ਸਿੱਖੋਗੇ, ਤੁਹਾਨੂੰ ਉਹਨਾਂ ਦੇ ਸਰਟੀਫਿਕੇਟ ਵੀ ਮਿਲਣਗੇ ਤੇ ਉਹ ਸਰਟੀਫਿਕੇਟ ਤੁਹਾਡੇ ਆਲ ਓਵਰ ਵਰਲਡ ਦੇ ਵਿੱਚ ਵੈਲਿਡ ਨੇ।
ਹੂੰ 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 ਹੂੰ। ਓਕੇ।
ਤੇ ਮੈਨੂੰ ਤਾਂ ਇਹ ਲੱਗਦਾ ਕਿ ਬਹੁਤ ਹੀ ਨਾਮਾਤਰ ਫੀਸ ਹੈ।
ਜੀ ਜੀ, ਇਹ ਤਾਂ ਹੈ।
ਜੇ ਐਵਰੇਜ ਕੱਢੀਏ, ਬਹੁਤ ਸਸਤੇ ਕੋਰਸ ਪੈ ਰਹੇ ਆ। ਆਨਲਾਈਨ ਆਫਲਾਈਨ ਕਿਤੇ ਵੀ ਚੱਲ ਜਾਓ ਜੀ, ਇੰਨੇ ਸਸਤੇ ਕੋਰਸ ਨਹੀਂ ਮਿਲਦੇ ਹੈਗੇ।
ਇਹ ਤਾਂ ਹੈ ਮੈਮ।
ਦੇਖਣ ਵਾਲੇ ਨੂੰ ਲੱਗਦਾ ਵੀ ਹਾਂਜੀ ਇੰਨੀ ਫੀਸ, ਜਦੋਂ ਦੱਸਦੇ ਨਾ ਅਸੀਂ ਫੀਸ ਹੈ, ਅੱਖਾਂ ਅੱਡੀਆਂ ਅੱਡੀਆਂ ਕਰ ਲੈਂਦੇ ਆ ਵੀ ਇੰਨੀ ਜ਼ਿਆਦਾ ਫੀਸ ਹੈ, ਪਰ ਡੂੰਘਾਈ ਨਾਲ ਦੇਖੋ ਤਾਂ ਕੋਈ ਖਾਸ ਫੀਸ ਨਹੀਂ ਹੈਗੀ।
ਜੀ ਜੀ। ਹਾਂ, ਇੱਕ ਮੈਡਮ ਅੱਜ ਕੱਲ੍ਹ ਚੱਲ ਰਿਹਾ ਕਿ ਜਿੱਦਾਂ ਅੱਜ ਕੱਲ੍ਹ ਹਰ ਕੋਈ ਸੋਸ਼ਲ ਮੀਡੀਆ ਤੇ ਆ, ਜਿਵੇਂ ਮੈਂ ਵੀਡੀਓ ਹੁਣ ਚਲੋ ਹੁਣ ਤੱਕ ਮੈਂ ਆਪਦੀਆਂ ਪਾ ਰਹੀ ਸੀ, ਹੁਣ ਲੋਕ ਜ਼ਿਆਦਾ ਪਿਆਰ ਕਰਦੇ ਆ, ਤਾਂ ਮੈਨੂੰ ਲੱਗਦਾ ਮੈਨੂੰ ਵੀ ਇੱਕ ਐਡੀਟਰ ਰੱਖਣ ਦੀ ਲੋੜ ਆ ਮੇਰੀਆਂ, ਕਿਉਂਕਿ ਓਨਾ ਪ੍ਰੈਸ਼ਰ ਆਪਾਂ ਇੰਨੀਆਂ ਐਪਸ ਦਾ ਸਹਿ ਨਹੀਂ ਸਕਦੇ।
ਹਾਂਜੀ। ਹੂੰ। ਬਿਲਕੁਲ ਜੀ।
ਮੈਂ ਇਕੱਲੀ ਕੰਮ ਵੀ ਕਰਨਾ, ਮੈਂ ਨਾਲ ਉਹਨਾਂ ਨੂੰ ਮਤਲਬ ਮੈਨੇਜ ਨਹੀਂ ਕਰ ਸਕਦੀ।
ਨਹੀਂ ਸਰ। ਹੂੰ। ਜੀ।
ਮੈਨੂੰ ਲੱਗਦਾ ਵੀ ਆਪਾਂ ਇੱਕ ਮੁੰਡਾ ਜਾਂ ਕੁੜੀ ਐਡੀਟਰ ਰੱਖੀਏ, ਉਹ ਮੇਰਾ ਸਾਰਾ ਕੁਝ ਸੰਭਾਲੇ, ਵੀਡੀਓ ਐਡਿਟ ਕਰ ਕਰ ਪਾਵੇ, ਮੈਂ ਵਧੀਆ ਲੈਵਲ ਦੀਆਂ ਵੀਡੀਓ ਪਾਵਾਂ, ਆਡੀਅੰਸ ਜ਼ਿਆਦਾ ਇਨਕਰੀਜ਼ ਹੋਵੇ।
ਹੂੰ।
ਤਾਂ ਐਡੀਟਰ ਦੀ ਲੋੜ ਹਰ ਕਿਸੇ ਨੂੰ ਹੁੰਦੀ ਆ।
ਮੈਮ, ਇਹ ਹੁੰਦਾ ਫ੍ਰੀਲਾਂਸਿੰਗ ਦਾ ਕੰਮ।
ਓਕੇ।
ਅਸੀਂ ਖੁਦ ਇਹ ਸਿਖਾਉਂਦੇ ਹਾਂ, ਜੋ ਸਾਡੀਆਂ ਸਕਿੱਲਸ ਨੇ ਨਾ, ਉਹਦੇ ਵਿੱਚ ਆਨਲਾਈਨ ਵਰਕ ਰਿਲੇਟਡ ਸਭ ਕੁਝ ਸਿਖਾਇਆ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ। ਓਕੇ ਓਕੇ
ਕਿੱਦਾਂ ਤੁਸੀਂ ਆਨਲਾਈਨ ਲੈਵਲ ਦੇ ਉੱਪਰ ਕੰਮ ਕਰਨਾ ਹੈਗਾ, ਕਿੱਦਾਂ ਤੁਸੀਂ ਆਪਣੇ ਬਿਜ਼ਨਸ ਨੂੰ ਜਾਂ ਕਿਸੇ ਹੋਰ ਦੇ ਬਿਜ਼ਨਸ ਨੂੰ ਆਨਲਾਈਨ ਲੈਵਲ ਤੇ ਲੈ ਕੇ ਜਾਣਾ ਹੈਗਾ।
ਹਾਂਜੀ ਹਾਂਜੀ। ਹੂੰ ਹੂੰ। ਓਕੇ।
ਜਿਵੇਂ ਹੁਣ ਤੁਸੀਂ ਐਡੀਟਰ ਰੱਖੋਗੇ, ਠੀਕ ਹੈ, ਉਹ ਐਡੀਟਰ ਵੀ ਤਾਂ ਕਿਤੋਂ ਕੰਮ ਸਿੱਖਿਆ ਹੀ ਹੋਊਗਾ, ਉਹਦੇ ਕੋਲੇ ਵੀ ਤਾਂ ਸਰਟੀਫਿਕੇਸ਼ਨ ਹੋਣੀ ਚਾਹੀਦੀ ਹੈ।
ਹਾਂਜੀ। ਬਿਲਕੁਲ ਬਿਲਕੁਲ।
ਅਸੀਂ ਉਹ ਸਰਟੀਫਿਕੇਸ਼ਨ ਦਿੰਦੇ ਹਾਂ, ਉਹਨਾਂ ਨੂੰ ਕੰਮ ਸਿਖਾਉਂਦੇ ਹਾਂ।
ਹਾਂਜੀ। ਓਕੇ।
ਜਦੋਂ ਕੰਮ ਸਿੱਖ ਕੇ ਤੁਸੀਂ ਰੱਖੋਗੇ ਤਾਂ ਉਹ ਫ੍ਰੀਲਾਂਸਿੰਗ ਦੀ ਜੋਬ ਹੀ ਕਰੂਗਾ।
ਹੂੰ ਹੂੰ ਹੂੰ। ਓਕੇ ਓਕੇ, ਅੱਛਾ, ਇਹ ਹੁੰਦਾ ਫ੍ਰੀਲਾਂਸਿੰਗ।
ਇਹ ਹੁੰਦਾ ਜੀ ਫ੍ਰੀਲਾਂਸਿੰਗ।
ਓਕੇ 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 ਓਕੇ। ਹਾਂਜੀ, ਜਿੱਦਾਂ ਅੱਜ ਕੱਲ੍ਹ ਹਰ ਕਿਸੇ ਕੋਲੇ ਦੇਖੋ, ਜਿਹੜਾ ਵੀ ਕੋਈ ਕ੍ਰੀਏਟਰ ਆ, ਉਹ ਖੁਦ ਤਾਂ ਸਾਰਾ ਕੁਝ ਮੈਨੇਜ ਨਹੀਂ ਕਰਦਾ ਹਨਾ, ਮੈਥੋਂ ਖੁਦ ਤੋਂ ਨਹੀਂ ਹੁੰਦੀਆਂ। ਚਲੋ ਮੇਰੀ ਬੇਟੀ ਨੂੰ ਥੋੜ੍ਹੀ ਸਮਝ ਆ, ਪਰ ਹੁਣ ਬੇਟੀ ਦੀ ਵੀ ਪੜ੍ਹਾਈ ਆ, ਤਾਂ ਮੈਂ ਐਡੀਟਰ ਰੱਖੂੰਗੀ ਰੱਖੂੰਗੀ, ਹੁਣ ਰੱਖਾਂ ਚਾਹੇ ਮਹੀਨੇ ਨੂੰ ਰੱਖਾਂ, ਮੈਨੂੰ ਰੱਖਣਾ ਪੈਣਾ, ਕਿਉਂਕਿ ਆਪਣਾ ਕੰਮ ਹੀ ਸੋਸ਼ਲ ਮੀਡੀਆ ਦਾ ਇੱਦਾਂ ਦਾ। ਤਾਂ ਉਹ ਜਿਹੜਾ ਐਡੀਟਰ ਹੋਊਗਾ, ਆਪਾਂ ਵੀ ਇੱਕ ਪ੍ਰੋਫੈਸ਼ਨਲ ਬੰਦੇ ਨੂੰ ਹੀ ਰੱਖਾਂਗੇ, ਆਪਾਂ ਕਿਸੇ ਨੂੰ ਤਾਂ ਰੱਖ ਨਹੀਂ ਸਕਦੇ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਆ। ਜੇ ਉਹਦੇ ਕੋਲ ਸਰਟੀਫਿਕੇਸ਼ਨ ਆ, ਆਪਾਂ ਫਿਰ ਉਹਨੂੰ ਹਾਇਰ ਕਰਾਂਗੇ, ਉਹ ਸਰਟੀਫਿਕੇਸ਼ਨ ਮੈਡਮ ਦੇਣਗੇ, ਕਿਉਂਕਿ ਇਹਨਾਂ ਨੇ ਉਹਨੂੰ ਗਾਈਡ ਕੀਤਾ ਹੋਊਗਾ।
ਬਿਲਕੁਲ
ਤਾਂ ਇਹ ਹੁੰਦੀ ਆ ਫ੍ਰੀਲਾਂਸਿੰਗ। ਜਿਹੜੇ ਕਹਿ ਦਿੰਦੇ ਨੇ ਕਿ ਕੋਰਸ ਹੀ ਸੇਲ ਹੁੰਦੇ ਨੇ, ਵੀਰੇ ਨਹੀਂ, ਇੱਥੇ ਕੋਰਸ ਸੇਲ ਨਹੀਂ ਹੁੰਦੇ, ਇੱਥੇ ਬਹੁਤ ਜ਼ਿਆਦਾ ਕੰਮ ਤੁਹਾਨੂੰ ਸਿਖਾਇਆ ਜਾਂਦਾ। ਉਸ ਕੰਮ ਦੀ, ਉਸ ਮਿਹਨਤ ਦੀ ਮੈਂ ਅਗਲੇ ਨੂੰ ਪੇ ਕਰੂੰਗੀ, ਤਾਂ ਉੱਥੋਂ ਕਮਾਈ ਆ ਉਹਨੂੰ, ਉੱਥੋਂ ਵੀ ਕਮਾਈ ਆ। ਬੇਸ਼ੱਕ ਉਹ ਚਾਰ ਜਣਿਆਂ ਨੂੰ ਹੈਂਡਲ ਕਰ ਲਏ ਉਹ ਐਡੀਟਰ, ਤਾਂ ਉਹਨੂੰ ਤਾਂ ਸਾਰੇ ਜਗ੍ਹਾ ਤੋਂ ਹਾਂ ਕਰਦੇ ਆ।
ਬਿਲਕੁਲ ਕਰਦੇ ਮੈਮ। ਇੱਕ ਸਮੇਂ ਦੇ ਉੱਤੇ ਇੱਕ ਵਿਅਕਤੀ 6-6 7-7 ਦਾ ਕੰਮ ਕਰ ਸਕਦਾ ਹੈ।
ਹਾਂਜੀ, ਤੇ ਇੱਕ ਮੈਡਮ ਲੋਕਾਂ 'ਚ ਬਹੁਤ ਵੱਡਾ ਹਊਆ ਏ ਕਿ ਪਹਿਲਾਂ ਸਾਨੂੰ ਡਾਕੂਮੈਂਟਸ ਮੰਗਦੇ ਹੋ ਤੁਸੀਂ, ਡਾਕੂਮੈਂਟਸ ਦੇਣੇ ਤੁਹਾਨੂੰ ਜ਼ਰੂਰੀ ਆ ਪਹਿਲਾਂ?
ਮੈਮ ਦੇਖੋ, ਜਦੋਂ ਆਪਾਂ ਆਈਡੀ ਬਣਾਉਣੀ ਹੈ, ਐਡਮਿਸ਼ਨ ਲੈਣੀ ਹੈ, ਜਿਵੇਂ ਆਪਾਂ ਸਕੂਲ ਦੇ ਵਿੱਚ ਐਡਮਿਸ਼ਨ ਲੈਂਦੇ ਹਾਂ, ਉਸ ਤਰੀਕੇ ਨਾਲ ਇੱਥੇ ਤੁਹਾਡਾ ਨਾਮ, ਜੀਮੇਲ ਆਈਡੀ ਤੇ ਨੰਬਰ, ਤਿੰਨ ਚੀਜ਼ਾਂ ਚਾਹੀਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਓਕੇ ਓਕੇ।
ਠੀਕ ਹੈ, ਹੁਣ ਆਪਾਂ ਕਮਾਈ ਕਰੋਗੇ ਤਾਂ ਕਮਾਈ ਕਿਸੇ ਖਾਤੇ 'ਚ ਤਾਂ ਆਊਗੀ ਨਾ, ਤਾਂ ਜੇ ਖਾਤਾ ਹੀ ਨਹੀਂ ਦਓਗੇ ਤਾਂ ਕਮਾਈ ਕਿੱਥੇ ਪਾਵਾਂਗੇ?
ਬਿਲਕੁਲ। ਉਹੀ ਤਾਂ ਉਹ ਲੋਕਾਂ ਨੂੰ ਲੋੜ ਆ ਨਾ, ਜਿਵੇਂ ਕਹਿੰਦੇ ਨਹੀਂ ਹੁੰਦੇ ਨੀਤ ਨੂੰ ਫਲੀਆਂ ਲੱਗਦੀਆਂ।
ਬਿਲਕੁਲ। ਹੂੰ।
ਮਤਲਬ ਜਦੋਂ ਤੁਸੀਂ ਇਹ ਕੁਐਸਚਨ ਹੀ ਪੁੱਟ ਕਰਤਾ ਵੀ ਸਾਡੇ ਡਾਕੂਮੈਂਟਸ ਮੰਗਦੇ ਆ, ਇਹਦਾ ਮਤਲਬ ਉੱਥੇ ਤੁਹਾਡੀ ਨੀਤ ਵਿਗੜ ਗਈ।
ਨੀਤ ਨੂੰ ਫਲੀਆਂ ਤਾਂ ਹੀ ਵੀਰੇ, ਜੇ ਤੁਸੀਂ ਐਂ ਕਹੋਗੇ ਵੀ ਡਾਕੂਮੈਂਟਸ, ਅੱਛਾ ਸਾਡਾ ਬੈਂਕ ਖਾਤਾ ਕੀ ਹੁੰਦਾ? ਆਪਣੇ ਬੈਂਕ ਖਾਤਿਆਂ 'ਚ ਕੁਝ ਨਹੀਂ ਹੁੰਦਾ, ਕੰਮ ਉਹੀ ਬੰਦਾ ਕਰਦਾ ਜਿਹਦੇ ਬੈਂਕ ਖਾਤੇ 'ਚ ਕੁਝ ਨਹੀਂ।
ਆਪਾਂ ਨੂੰ ਲੋੜ ਹੈ ਇਸ ਕੰਮ ਦੀ, ਜਿਨ੍ਹਾਂ ਨੂੰ ਆਪਾਂ ਨੂੰ ਲੋੜ ਹੈ ਨਾ, ਆਪਾਂ ਨੇ ਹੀ ਕੰਮ ਕਰਨਾ ਹੈ।
ਹਾਂ, ਉਹੀ ਚੀਜ਼ ਹੈ। ਬਿਲਕੁਲ।
ਜੇ ਆਪਣੇ ਕੋਲੇ ਪਹਿਲੀ ਮਿਲੀਅਨ ਬਿਲੀਅਨ ਪੈਸਾ ਹੁੰਦਾ, ਆਪਾਂ ਨੂੰ ਕੀ ਲੋੜ ਸੀ ਇਹ ਕੰਮ ਕਰਨ ਦੀ?
ਹਾਂ, ਜੇ ਤੁਹਾਡੇ ਖਾਤੇ ਭਰੇ ਆ ਫਿਰ ਤਾਂ ਤੁਸੀਂ ਟੈਨਸ਼ਨ ਲਓ ਵੀ ਸਾਡੇ ਤੋਂ ਡਾਕੂਮੈਂਟਸ ਮੰਗ ਲਏ।
ਫਿਰ
ਇੱਥੇ ਨੀਤ ਨੂੰ ਫਲੀਆਂ ਕਹਿ ਸਕਦੇ ਆ ਆਪਾਂ, ਕਿਉਂਕਿ ਜੇ ਤੁਸੀਂ ਬੇਫਿਕਰੀ ਨਾਲ ਡਾਕੂਮੈਂਟਸ ਦਿਓਗੇ ਨਾ, ਫਿਰ ਹੀ ਤੁਹਾਡੇ ਅਕਾਊਂਟ 'ਚ ਪੈਸੇ ਆਉਣਗੇ। ਜੇ ਤੁਸੀਂ ਇੱਥੇ ਨੈਗੇਟਿਵ ਹੋਗੇ ਵੀ ਹਾਏ ਸਾਡੇ ਤੋਂ ਡਾਕੂਮੈਂਟਸ ਮੰਗ ਲਏ, ਕੀ ਕਰ ਲੂ ਕੋਈ ਤੁਹਾਡੇ ਡਾਕੂਮੈਂਟਸ ਨਾਲ ਜਦੋਂ ਅਕਾਊਂਟ 'ਚ ਹੀ ਜ਼ੀਰੋ ਬੈਲੈਂਸ ਆ?
ਬਾਕੀ ਡਾਕੂਮੈਂਟ ਮੈਮ ਇਹਦੇ ਚ ਆਪਾਂ ਨੂੰ ਇੱਕ ਆਧਾਰ ਕਾਰਡ, I card ਚਾਹੀਦਾ ਹੈ ਤੁਹਾਡਾ, ਉਹ ਕੋਈ ਵੀ ਹੋ ਸਕਦਾ ਹੈਗਾ, ਠੀਕ ਹੈ।
ਓਕੇ ਓਕੇ ਓਕੇ।
ਫਿਰ ਉਹਦੇ ਵਿੱਚ ਦੂਸਰਾ ਹੁੰਦਾ ਬੈਂਕ ਖਾਤੇ ਦੀ ਕਾਪੀ, ਉਹ ਤੁਸੀਂ ਕੁਝ ਵੀ ਲਾ ਸਕਦੇ ਹੋ, ਬੈਂਕ ਖਾਤੇ ਦੀ ਕਾਪੀ ਵੀ ਲਾ ਸਕਦੇ ਹੋ, ਕੈਂਸਲ ਚੈੱਕ ਵੀ ਲਾ ਸਕਦੇ ਹੋ, ਬੈਂਕ ਸਟੇਟਮੈਂਟ ਵੀ, ਕਿਉਂਕਿ ਉਹ 'ਚ ਆਪਾਂ ਨੂੰ ਅਕਾਊਂਟ ਨੰਬਰ, IFSC code ਤੇ ਬੈਂਕ ਖਾਤੇ ਦੀ ਮੋਹਰ, ਇਹ ਤਿੰਨ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ।
ਹਾਂਜੀ। ਸਟੇਟਮੈਂਟ। ਹਾਂਜੀ। ਜੀ ਜੀ।
ਫਿਰ ਆਪਣੀ ਜਿਹੜੀ ਕੰਪਨੀ ਹੈ ਉਹ ਟੈਕਸ ਕੱਟ ਕੇ ਪੈਸੇ ਦਿੰਦੀ ਹੈ, ਤੇ ਜਦੋਂ 5% TDS ਕੱਟਿਆ ਜਾਂਦਾ, ਉਹਦੇ ਵਾਸਤੇ ਪੈਨ ਕਾਰਡ ਦੀ ਲੋੜ ਹੈ।
ਓਕੇ। ਹਾਂਜੀ।
ਬਸ ਆਹ ਤਿੰਨ ਡਾਕੂਮੈਂਟ, ਉਹ ਵੀ ਬਾਅਦ ਦੇ ਵਿੱਚ ਲਾਣੇ ਆ, ਉਹ ਤੁਸੀਂ ਕਦੋਂ ਵੀ ਲਾ ਸਕਦੇ ਹੋ।
ਜੀ ਜੀ। ਓਕੇ ਓਕੇ। ਜੀ ਜੀ
ਜਦੋਂ ਤੁਹਾਡੀ ਕਮਾਈ ਸ਼ੁਰੂ ਹੋ ਗਈ ਨਾ, ਉਦੋਂ ਤੁਸੀਂ ਕਦੋਂ ਵੀ ਲਗਾ ਸਕਦੇ ਹੋ ਉਹ।
ਜੀ।
ਜੇ ਕਮਾਈ ਕਰਾਂਗੇ ਉਹ ਫੇਰ ਹੀ ਖਾਤੇ 'ਚ ਆਊਗੀ, ਜੇ ਆਪਾਂ ਖਾਤਾ ਦੇਵਾਂਗੇ।
ਬਿਲਕੁਲ। ਹਾਂਜੀ ਮੈਮ, ਇੱਕ ਲੈਪਟਾਪ ਤੇ ਫੋਨ ਵਾਲਾ ਕਲੀਅਰ ਕਰੋ ਕਿ ਲੈਪਟਾਪ ਦੀ ਲੋੜ ਆ ਜਾਂ ਫੋਨ ਤੇ ਕੰਮ ਹੋ ਜਾਂਦਾ?
ਮੈਮ ਦੇਖੋ, ਸ਼ੋਸ਼ੇਬਾਜ਼ੀਆਂ ਨੇ ਇਹ ਵੀ ਲੈਪਟਾਪ ਹੋਣਾ ਚਾਹੀਦਾ ਹੈਗਾ, ਹਨਾ। ਮੈਨੂੰ ਤਾਂ ਇਹ ਲੱਗਦਾ ਵੀ ਜਿਹਨੇ ਕੰਮ ਕਰਨਾ ਨੋਰਮਲ ਫੋਨ ਤੇ ਵੀ ਕਰ ਲਓ।
ਹੂੰ ਹੂੰ। ਜੀ
ਮੈਂ ਕਹਿੰਦੀ ਵੀ ਇਹ ਸੋਚ ਲੈ ਕੇ ਆਓ ਵੀ ਚਾਹੇ ਇੱਕ ਤੁਹਾਡੇ ਕੋਲੇ ਟੁੱਟਿਆ ਫੁੱਟਿਆ ਜਿੱਦਾਂ ਦਾ ਵੀ ਫੋਨ ਹੈਗਾ, ਉਹ ਤੇ ਕੰਮ ਕਰਕੇ ਕਮਾਈ ਕਰਕੇ ਨਵਾਂ ਫੋਨ ਲੈ ਕੇ ਆਓ।
ਜੀ। ਨਵਾਂ ਫੋਨ ਲੈ ਲਓ, ਬਿਲਕੁਲ।
ਐਂਡ ਮੈਂ ਹੁਣ ਤੱਕ ਸਾਰਾ ਕੰਮ ਫੋਨ ਤੇ ਕਰਦੀ ਹਾਂ, ਠੀਕ ਹੈ।
ਜੀ ਜੀ।
ਮੇਰੇ ਆਪਦੇ ਬੱਚੇ ਛੋਟੇ ਆ ਜੀ, ਲੈਪਟਾਪ ਲੈ ਲਏ ਤਾਂ ਤੋੜ ਦੇਣਗੇ, ਕੀ ਕਰਨਾ ਫਿਰ ਮੈਂ ਖਰਚਾ ਕਰਕੇ, ਹਨਾ।
ਬਿਲਕੁਲ, ਹਾਂਜੀ। ਨਹੀਂ, ਬਿਲਕੁਲ ਬਿਲਕੁਲ। ਹਾਂਜੀ, ਇਹ ਡਾਊਟ ਤੁਹਾਡੇ ਸਾਰੇ ਕਲੀਅਰ ਹੋ ਗਏ।
ਹਾਂਜੀ
ਬਾਕੀ ਜੇ ਹੋਰ ਵੀ ਡਾਊਟ ਹੈਗੇ ਆ, ਤੁਸੀਂ ਕੋਈ ਗੱਲ ਨਹੀਂ, ਆਪਾਂ ਮੈਡਮ ਨੂੰ ਜਦੋਂ ਮਰਜ਼ੀ ਬੁਲਾ ਕੇ ਆਪਾਂ ਕਲੀਅਰ ਕਰ ਸਕਦੇ ਆ। ਤੁਸੀਂ ਮੈਨੂੰ DM ਕਰਕੇ ਭੇਜੋ ਸਵਾਲਾਂ ਨੂੰ, ਹਨਾ, ਜਿਵੇਂ ਮਰਜ਼ੀ ਭੇਜੋ। ਤਾਂ ਮੈਨੂੰ ਜਿੰਨੀ ਕੁ ਮੈਨੂੰ ਸਮਝ ਆਈ ਹੈ ਇਹਨਾਂ ਦੇ ਸਵਾਲ, ਜਿਹੜੇ ਮੈਂ ਸਵਾਲ ਜਵਾਬ ਕੀਤੇ ਆ, ਮੈਨੂੰ ਤਾਂ ਇਹੀ ਪਤਾ ਲੱਗਿਆ ਕਿ ਇੱਥੇ ਆਪਾਂ ਜਿਹੜੇ ਸਕੈਮ, ਫਰਾਡ, ਇਹ ਉਹ ਬੋਲਦੇ ਆ, ਆਪਾਂ ਇੱਥੇ ਇਹ ਕਹਾਵਤ ਫਿੱਟ ਬਿਠਾ ਸਕਦੇ ਆ ਵੀ ਉੱਠਿਆ ਆਪ ਤੋਂ ਨਾ ਜਾਵੇ ਤੇ ਫਿੱਟੇ ਮੂੰਹ ਗੋਡਿਆਂ ਦੇ, ਕਿਉਂਕਿ ਸਕੈਮ ਤੇ ਫਰਾਡ ਸਿਰਫ ਉਹ ਇਨਸਾਨ ਬੋਲਦਾ ਜਿਹਤੋਂ ਹੁੰਦਾ ਨਹੀਂ। ਜਿਵੇਂ ਕਿ ਇੱਕ ਬੰਦੇ ਦਾ ਡੇਅਰੀ ਦਾ ਕੰਮ ਆ, ਉਹਦਾ ਬਹੁਤ ਸੋਹਣਾ ਚੱਲ ਰਿਹਾ, ਤੇ ਡੇਅਰੀ ਦਾ ਕੰਮ ਅਸੀਂ ਵੀ ਚਲਾਉਣਾ ਚਾਹਿਆ ਸੀ, ਅਸੀਂ ਵੀ 5 ਗਾਵਾਂ ਲੈਤੀਆਂ ਸੀ, ਉਸ ਸਾਲ ਮੂੰਹ ਖੁਰ ਦੀ ਬਿਮਾਰੀ ਪੈ ਗਈ, ਸਾਡੇ ਪੰਜੇ ਪਸ਼ੂ ਭੁਰ ਗਏ। ਤਾਂ ਮੈਂ ਇਹ ਕਹੂੰਗੀ ਕਿ ਡੇਅਰੀ ਫਾਰਮ ਫਰਾਡ ਹੈ, ਤੇ ਉਹ ਸਾਡੀ ਬਦਕਿਸਮਤੀ ਸੀ, ਸਾਡੀ ਮਾੜੀ ਕਿਸਮਤ ਸੀ, ਪਰ ਮੈਂ ਡੇਅਰੀ ਫਾਰਮ ਨੂੰ ਫਰਾਡ ਨਹੀਂ ਕਹਿ ਸਕਦੀ, ਸਾਡੇ ਤੋਂ ਨਹੀਂ ਹੋਇਆ। ਹੁਣ ਅਸੀਂ ਇੱਕ ਰੱਖ ਲਿਆ ਆਪਦੇ ਜੋਗਾ, ਅਸੀਂ ਨਹੀਂ ਡੇਅਰੀ ਫਾਰਮ ਦਾ ਕੀਤਾ। ਤਾਂ ਆਪਾਂ ਕੋਈ ਵੀ ਕੰਮ ਆ, ਇੱਕ ਬੰਦੇ ਦਾ ਉਹ ਸਾਵਾਂ ਕੰਮ ਆ ਜਿਹੜਾ ਉਹ ਪੂਰਾ ਸਕਸੈਸਫੁਲ ਹੁੰਦਾ, ਦੂਜੇ ਦਾ ਨਹੀਂ ਹੁੰਦਾ, ਰੀਸੋ ਰੀਸ ਕਰ ਸਾਰੇ ਲੈਂਦੇ ਆ। ਤਾਂ ਜਿਵੇਂ ਇੱਕ ਮਾਂ ਆਪਦੇ ਬੱਚਿਆਂ 'ਚ ਭੇਦਭਾਵ ਨਹੀਂ ਕਰ। ਜਾਂਦੇ ਜਾਂਦੇ ਸਾਨੂੰ ਕੁਝ ਕਹਿਣਾ ਚਾਹੋ?
ਬਿਲਕੁਲ, ਮੈਂ ਜ਼ਰੂਰ ਕਹੂੰਗੀ ਵੀ ਦੇਖੋ, ਟੋਬੇ ਦੇ ਡੱਡੂ ਬਣ ਕੇ ਨਾ ਰਹੋ।
ਜੀ
ਜੇ ਆਪਾਂ ਟੋਬੇ ਦੇ ਡੱਡੂ ਬਣ ਕੇ ਰਹਿ ਗਏ, ਉੱਥੇ ਹੀ ਛਾਲਾਂ ਮਾਰਦੇ ਰਹਿ ਜਾਂਗੇ। ਇੱਕ ਵੱਡੀ ਸਾਰੀ ਛਲਾਂਗ ਮਾਰੋ, ਯਾਨੀ ਕਿ ਐਡਮਿਸ਼ਨ ਲਓ, ਐਡਮਿਸ਼ਨ ਲਓ, ਸਿੱਖੋ।
ਜੀ
ਅਗਰ ਤੁਸੀਂ ਮਿਹਨਤੀ ਹੋ ਨਾ, ਤਾਂ ਸੀਰੀਅਸਲੀ ਮੈਂ ਗਰੰਟੀ ਲੈਂਦੀ ਹਾਂ ਕਿ ਤੁਸੀਂ ਕਿਤੇ ਦੀ ਕਿਤੇ ਪਹੁੰਚ ਜਾਓਗੇ।
ਜੀ ਜੀ।
ਦੇਖੋ, ਬੰਦਾ ਬੈਠੇ ਬਿਠਾਏ ਕੋਈ ਕੁਝ ਨਹੀਂ ਕਰ ਸਕਦਾ ਹੁੰਦਾ ਮੈਡਮ, ਹਨਾ।
ਹਾਂਜੀ ਹਾਂਜੀ।
ਉਹਨੂੰ ਅੱਗੇ ਵਧਣ ਦੇ ਲਈ ਕੁਝ ਨਾ ਕੁਝ ਕਰਨਾ ਪੈਂਦਾ।
ਜੀ ਬਿਲਕੁਲ।
ਸਭ ਤੋਂ ਔਖੀ ਪੌੜੀ ਹੁੰਦੀ ਹੈ ਸ਼ੁਰੂਆਤ ਕਰਨਾ।
ਜੀ ਜੀ।
ਜਿਹੜਾ ਛਲਾਂਗ ਮਾਰ ਕੇ ਉਹ ਪੌੜੀ ਚੜ੍ਹ ਗਿਆ ਨਾ, ਫਿਰ ਤਾਂ ਛੋਟੇ ਛੋਟੇ ਸਟੈਪ ਹੈ, ਉਹੀ ਚੜ੍ਹਨੇ ਆ।
ਬਿਲਕੁਲ ਬਿਲਕੁਲ। ਜਿਹੜਾ ਇਨਸਾਨ ਜ਼ਿੰਦਗੀ 'ਚ ਰਿਸਕ ਨਹੀਂ ਨਾ ਲੈਂਦਾ ਮੈਡਮ, ਮੈਨੂੰ ਨਹੀਂ ਲੱਗਦਾ ਉਹ ਕਾਮਯਾਬ।
ਬਿਲਕੁਲ ਜੀ, ਰਿਸਕ ਲੈਣਾ ਬਹੁਤ ਜ਼ਰੂਰੀ ਹੈ।
ਰਿਸਕ ਲੈਣਾ ਪੈਂਦਾ।
ਰਿਸਕ ਹੈ ਤਾਂ ਇਸ਼ਕ ਹੈ, ਹਨਾ।
ਬਿਲਕੁਲ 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 ਬਿਲਕੁਲ। ਹਾਂਜੀ, ਤਾਂ ਆਪਣੀ ਜ਼ਿੰਦਗੀ 'ਚ ਇੱਕ ਬਹੁਤ ਛੋਟਾ ਰਿਸਕ ਹੈ, ਇਹ ਤਾਂ ਕੋਈ ਬਹੁਤ ਵੱਡਾ ਰਿਸਕ ਵੀ ਨਹੀਂ। ਤਾਂ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਛੋਟੇ-ਮੋਟੇ ਰਿਸਕ ਜੇ ਆਪਾਂ ਜ਼ਿੰਦਗੀ ਬਣਾਉਣੀ ਆ ਤਾਂ ਆਪਾਂ ਨੂੰ ਲੈਣੇ ਚਾਹੀਦੇ ਨੇ। ਇੱਕ ਚੀਜ਼ ਮੈਂ ਹੋਰ ਕਹੂੰਗੀ, ਇਹ ਮੈਡਮ ਹੈ, ਮੈਂ ਇਹਨਾਂ ਦੀ ਗਰੰਟੀ ਲੈ ਸਕਦੀ ਹਾਂ, ਕੋਈ ਫਰਾਡ ਨਹੀਂ, ਕੋਈ ਸਕੈਮ ਨਹੀਂ, ਤੁਹਾਨੂੰ ਪ੍ਰੋਪਰ ਸਿਖਾਉਣਗੇ, ਤੁਹਾਨੂੰ ਪੈਸਾ ਕਮਾਉਣ ਦੇ ਕਾਬਲ ਬਣਾਉਣਗੇ ਇਹ, ਹਨਾ, ਇੰਨੀ ਕੁ ਤੁਹਾਡੇ ਤੇ ਮਿਹਨਤ ਕਰਨਗੇ। ਪਰ ਜੇ ਤੁਸੀਂ ਪੂਰੀ ਜਾਣਕਾਰੀ ਸਾਡੇ ਤੋਂ ਲੈ ਲਈ, ਪੂਰਾ ਮਤਲਬ ਪੁੱਛ ਸਾਰਾ ਕੁਝ ਪ੍ਰੋਸੈਸ ਮੈਡਮ ਤੋਂ ਲਿਆ, ਐਡਮਿਸ਼ਨ ਕਿਤੇ ਹੋਰ ਜਾ ਕੇ ਲੈ ਲਈ, ਫਿਰ ਤੁਸੀਂ 10 ਦਿਨ ਬਾਅਦ ਕਹੋਗੇ ਜੀ ਉਹ ਤਾਂ ਸਾਨੂੰ ਸਿਖਾ ਨਹੀਂ ਰਹੇ। ਦੇਖੋ, ਫਿਰ ਮੂੰਹ ਲਟਕਾ ਕੇ ਆਉਣ ਦੀ ਕੋਈ ਜ਼ਰੂਰਤ ਨਹੀਂ ਵੀਰੇ, ਉਦੋਂ ਇਹ ਨਹੀਂ ਸਿਖਾਉਣਗੇ। ਇਹਨਾਂ ਦੀ ਗਰੰਟੀ ਆਪਾਂ ਉਹੀ ਸਟੂਡੈਂਟਾਂ ਦੀ ਲੈ ਸਕਦੇ ਜਿਨ੍ਹਾਂ ਨੇ ਇਹਨਾਂ ਤੋਂ ਐਡਮਿਸ਼ਨ ਲੈਤਾ।
ਬਾਕੀ ਦੇਖੋ ਜੀ, ਮੇਰੀ ਵੀ ਗ੍ਰੇਡਿੰਗ ਹੁੰਦੀ ਹੈ, ਹਨਾ, ਤਾਂ ਮੇਰਾ ਫੋਕਸ ਇਹੀ ਰਹੂਗਾ ਕਿ ਮੈਂ ਆਪਦੇ ਸਟੂਡੈਂਟਸ ਨੂੰ ਪੜ੍ਹਾਵਾਂ।
ਹਾਂਜੀ। ਜੀ ਜੀ, ਬਿਲਕੁਲ ਬਿਲਕੁਲ।
ਹਰ ਇੱਕ ਟੀਚਰ ਨੂੰ ਇਹੀ ਹੁੰਦਾ ਵੀ ਮੈਂ ਆਪਦੇ ਸਟੂਡੈਂਟ ਦਾ, ਆਪਦੇ ਸਕੂਲ ਦਾ, ਆਪਦੇ ਕਾਲਜ ਦਾ ਰਿਜ਼ਲਟ ਅੱਗੇ ਲੈ ਕੇ ਜਾਵਾਂ।
ਤੇ ਹਾਂਜੀ, ਬਿਲਕੁਲ
ਜੇ ਆਪਾਂ ਦੂਸਰਿਆਂ ਵੱਲ ਧਿਆਨ ਦੇਣ ਲੱਗੇ ਫਿਰ ਕੀ ਫਾਇਦਾ?
ਬਿਲਕੁਲ ਜੀ।
ਆਪਾਂ ਸਿਰਫ ਆਪਣਿਆਂ ਨੂੰ ਹੀ ਅੱਗੇ ਲੈ ਕੇ ਜਾ ਸਕਦੇ ਹਾਂ।
ਹਾਂਜੀ, ਇਹਨਾਂ ਦੀ ਮੇਰੀ ਗਰੰਟੀ ਹੈਗੀ ਆ, ਕੋਈ ਫਰਾਡ ਨਹੀਂ, ਸਕੈਮ ਨਹੀਂ। ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਪੈਸਾ ਨਹੀਂ ਮਿਲਿਆ, ਉਹਦੀ ਗਰੰਟੀ ਮੈਂ ਲੈ ਸਕਦੀ ਹਾਂ, ਹਨਾ। ਬਸ ਮਤਲਬ ਇੱਕ ਨੰਬਰ ਕੰਮ ਆ, ਉਹਦੀ ਗਰੰਟੀ ਮੈਂ ਲੈ ਸਕਦੀ ਹਾਂ, ਕਿਉਂਕਿ TDS ਕੱਟ ਕੇ ਤੁਹਾਨੂੰ ਪੈਸਾ ਮਿਲਦਾ। ਇਹਨਾਂ ਚੀਜ਼ਾਂ ਦੀ ਮੈਂ ਗਰੰਟੀ ਲੈ ਸਕਦੀ ਹਾਂ। ਪਰ ਜੇ ਤੁਸੀਂ ਕਹੋ ਅਸੀਂ ਸਿੱਖ ਲਾਂਗੇ, ਸਾਡੀ ਇਹ ਗਰੰਟੀ ਤੂੰ ਲੈ, ਤਾਂ ਵੀਰੇ ਇੱਥੇ ਕਿਸੇ ਦੀ ਗਰੰਟੀ ਕੋਈ ਨਹੀਂ ਲੈਂਦਾ। ਮੈਨੂੰ ਕੀ ਪਤਾ, ਮੈਂ ਤੁਹਾਨੂੰ ਕਹਿ ਦਾਂ ਕਿ ਰਹਿਣ ਦਿਓ, ਤੁਹਾਡੇ ਤੋਂ ਹੋਣਾ ਨਹੀਂ, ਤੁਸੀਂ ਬਹੁਤ ਕਮਾਲ ਕਰ ਜਾਓ, ਹਨਾ। ਤਾਂ ਮੈਂ ਤੁਹਾਨੂੰ ਕਹਿ ਦਾਂ ਤੁਸੀਂ ਕਮਾਲ ਕਰ ਜਾਓਗੇ, ਜੇ ਹੁਣ ਤੁਹਾਡੇ 'ਚ ਉਹ ਅੱਗ ਹੀ ਨਾ ਹੋਈ ਸਿੱਖਣ ਦੀ, ਉੱਥੇ ਫਿਰ ਮੈਂ ਕੀ ਕਰੂੰਗੀ?
ਬਿਲਕੁਲ ਜੀ,
ਤਾਂ ਮੈਂ ਹੁਣ ਬਸ ਇਹੀ ਕਹਿਣਾ ਚਾਹੂੰਗੀ ਐਂਡ ਤੇ, ਹਨਾ, ਕਿ ਮੈਂ ਇਹੀ ਉਮੀਦ ਕਰਦੀ ਹਾਂ ਤੁਹਾਡੇ ਸਵਾਲ ਸਾਰੇ ਜਿਹੜੇ ਆ ਹੱਲ ਹੋ ਗਏ ਹੋਣਗੇ, ਤੁਹਾਨੂੰ ਜਵਾਬ ਮਿਲ ਗਏ ਹੋਣਗੇ।
ਬਿਲਕੁਲ।
ਤਾਂ ਤੁਸੀਂ ਸ਼ੁਰੂਆਤ ਕਰੋ ਤੇ ਮਿਹਨਤ ਤੁਹਾਡੇ ਤੇ ਇਹ ਵੀ ਕਰਨਗੇ, ਤੁਸੀਂ ਖੁਦ ਵੀ ਮਿਹਨਤ ਕਰੋ, ਪਰ ਉਹਦਾ ਜਨੂੰਨ ਤੇ ਉਹਦੀ ਅੱਗ ਤੁਹਾਡੇ 'ਚ ਹੋਊਗੀ ਤਾਂ ਤੁਸੀਂ ਕਾਮਯਾਬ ਹੋਵੋਗੇ। ਆਪਣੇ ਸਿਰਫ ਬਹਿ ਕੇ ਘਰੇ ਗੱਲਾਂ ਕਰਨ ਨਾਲ, ਰੀਲਾਂ ਸਕਰੋਲ ਕਰਨ ਨਾਲ, ਤੇ ਇੱਕ ਜਿਵੇਂ ਹੁੰਦੀਆਂ ਨੀ ਬੁੜੀਆਂ ਨੂੰ ਆਦਤ, ਬਿੜਕਾਂ ਲਈ ਚੱਲੋ, ਉਹਦੀ ਵੀ ਲੈ ਲਈ ਬਿੜਕ, ਉਹਦੀ ਵੀ ਲੈ ਲਈ, DM ਕਰ ਲਿਆ, ਦਿਮਾਗ ਖਰਾਬ ਕਰਤਾ, ਕਰਨਾ ਕੁਛ ਨਹੀਂ। ਉਹ ਕੰਮ ਨਾ ਕਰੋ ਤੁਸੀਂ। ਜੇ ਕਰਨਾ ਤਾਂ ਕਮਾਲ ਕਰੋ, ਵੀ ਲੋਕ ਵੀ ਕਹਿਣ ਕਿ ਯਾਰ ਇੰਨੇ ਜੋਗਾ ਤਾਂ ਨਹੀਂ ਸੀ ਜਿੰਨਾ ਕਰ ਗਿਆ। ਤਾਂ ਜ਼ਿੰਦਗੀ 'ਚ ਇਹੋ ਜਿਹੇ ਕੰਮ ਕਰਿਆ ਕਰੋ ਵੀ ਮਤਲਬ ਲੋਕ ਘੁੰਮਣ ਘੇਰੀਆਂ 'ਚ ਪੈ ਜਾਣ, ਤੇ ਤੁਸੀਂ ਕਰ ਸਕਦੇ ਹੋ। ਇਹ ਮੈਨੂੰ ਪਤਾ ਹੈ, ਜਿਹਦੇ 'ਚ ਅੱਗ ਆ ਨਾ, ਉਹ ਬੰਦਾ ਕੁਛ ਵੀ ਕਰ ਸਕਦਾ। ਤੁਹਾਡੇ 'ਚ ਅੱਗ ਹੋਣੀ ਜ਼ਰੂਰੀ ਆ। ਸੋ thank you ma'am, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ। ਮੈਂ ਦੋ ਗੱਲਾਂ ਕਹਿ ਦਾਂ ਜੀ।
ਜੀ ਜੀ, ਬਿਲਕੁਲ।
ਦੇਖੋ, ਅਗਰ ਤੁਹਾਡੀ ਉਮਰ 14 ਸਾਲ ਤੋਂ ਵੱਧ ਹੈ, ਚਾਹੇ ਤੁਸੀਂ ਇੱਕ ਸਟੂਡੈਂਟ ਹੋ, ਚਾਹੇ ਤੁਸੀਂ ਨੋਰਮਲ ਹਾਊਸ ਵਾਈਫ ਹੋ, ਚਾਹੇ ਤੁਸੀਂ ਗੌਰਮੈਂਟ EMPLOYE ਹੋ, ਚਾਹੇ ਤੁਸੀਂ ਕੋਈ ਆਪਣਾ ਕੰਮਕਾਰ ਵੈਸੇ ਹੀ ਕਰ ਰਹੇ ਹੋ, ਬਿਜ਼ਨਸ ਹੈ ਤੁਹਾਡਾ, ਤਾਂ ਤੁਸੀਂ ਈਜ਼ੀਲੀ ਮੈਨੂੰ ਤੁਹਾਡੇ 1.5 ਤੋਂ 2 ਘੰਟੇ ਚਾਹੀਦੇ ਆ।
ਹਾਂਜੀ
ਅਗਰ ਤੁਸੀਂ 1.5 ਤੋਂ 2 ਘੰਟਾ ਆਪਣਾ ਦੇ ਸਕਦੇ ਹੋ ਤਾਂ ਈਜ਼ੀਲੀ ਤੁਸੀਂ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ ਹੋ। ਕੋਈ ਵੀ ਸਮਾਂ ਹੁੰਦਾ ਇੱਕ ਆਪਣਾ ਚੇਂਜ ਕਰਨ ਦਾ, ਇੱਕ ਟਾਈਮ ਆਉਂਦਾ ਹੈਗਾ, ਤਾਂ ਉਹ ਟਾਈਮ ਹੁਣ ਤੁਹਾਡੇ ਕੋਲੇ ਆ ਗਿਆ। ਇਹਨੂੰ ਓਪਰਚੁਨਿਟੀ ਨੂੰ ਤੁਸੀਂ ਸਕੈਮ ਨਾ ਸਮਝੋ।
ਜੀ
ਇਹਨਾਂ ਚੀਜ਼ਾਂ ਦੀ ਨਾ ਸਾਡੀ ਪੂਰੀ ਗਰੰਟੀ ਹੈ ਵੀ ਤੁਹਾਡੇ ਨਾਲ ਕੋਈ ਸਕੈਮ ਜਾਂ ਫਰੋਡ ਨਹੀਂ ਹੋਊਗਾ। ਪਰ ਤੁਸੀਂ ਸਿੱਖੋ, ਆਪਣੇ ਆਪ ਨੂੰ ਅੱਗੇ ਵਧੋ। ਕੋਈ ਇਹਦੇ ਵਿੱਚ ਮੇਰਾ ਨਹੀਂ ਲਾਲਚ ਹੈਗਾ ਵੀ ਹਾਂ ਕੋਈ ਮੇਰਾ ਲਾਲਚ ਹੋ ਜਾਊਗਾ ਜੀ, ਜੇ ਤੁਸੀਂ ਅੱਗੇ ਐਡਮਿਸ਼ਨ ਲਓਗੇ ਤਾਂ ਮੈਂ ਆਪਣੇ ਲਾਲਚ ਦੇ ਖਾਤਰ ਤੁਹਾਨੂੰ ਕਹਿ ਰਹੀ ਹਾਂ। ਇਹਦੇ ਵਿੱਚ ਇਹ ਹੈ ਵੀ ਠੀਕ ਹੈ, ਆਪਣਾ ਪੰਜਾਬ ਵਧੂਗਾ, ਫੁੱਲੂਗਾ, ਸਭ ਕੁਝ ਵਧੀਆ ਹੋਊਗਾ।
ਜੀ,
ਆਤਮ ਨਿਰਭਰ ਹੋਣ ਦੀ ਬਹੁਤ ਲੋੜ ਹੈ। ਹੁਣ ਆਪਾਂ ਦੇਖ ਰਹੇ ਹਾਂ ਦੀਦੀ, ਦੇਖੋ ਕਲਕੱਤਾ ਕਿੱਡਾ ਕਾਂਡ ਹੋਇਆ, ਡਾਕਟਰ ਸੀਗੀ ਕੁੜੀ, ਨੀਟ ਦਾ ਟੈਸਟ ਕਲੀਅਰ ਕੀਤਾ।
ਬਿਲਕੁਲ ਮੈਮ। ਹਾਂਜੀ ਹਾਂਜੀ, ਕਿੰਨੀ ਮਿਹਨਤ ਲੱਗੀ।
ਬਹੁਤ ਵੱਡੀ ਚੀਜ਼ ਹੈ ਨੀਟ ਦਾ ਟੈਸਟ ਕਲੀਅਰ ਕਰਨਾ, MBBS ਕਰਨਾ, ਕਰੋੜਾਂ ਖਰਚ ਤਾਂ ਹੋਊਗਾ।
ਬਿਲਕੁਲ
ਤੇ ਜਦੋਂ ਕਮਾਉਣ ਦੀ ਵਾਰੀ ਆਈ, ਕੁਝ ਵੀ ਨਹੀਂ ਪੱਲੇ ਬਚਿਆ, ਜਾਨ ਵੀ ਗਵਾਈ, ਤੇ ਜਿਹੜੇ ਮਾਂ-ਬਾਪ ਹੈ ਉਹ ਵਿਚਾਰੇ ਬਜ਼ੁਰਗ ਕਿੱਥੋਂ ਕੱਢ ਲੈਣਗੇ ਜ਼ਿੰਦਗੀ।
ਬਿਲਕੁਲ ਜੀ, ਕੁਛ ਵੀ ਨਹੀਂ ਪੱਲੇ ਪਿਆ।
ਹਨਾ? ਤਾਂ ਮੈਨੂੰ ਲੱਗਦਾ ਵੀ ਠੀਕ ਹੈ ਬਈ, ਘਰੇ ਬੈਠ ਕੇ ਜ਼ਰੂਰ ਸਿੱਖੋ ਇਹ ਕੰਮ। ਠੀਕ ਹੈ, ਆਪਦਾ ਇੱਕ ਲਿਮਿਟਡ ਸੋਰਸ ਹੁੰਦਾ ਹੈਗਾ ਵੀ ਇੱਕ ਸਾਈਡ ਤੋਂ ਆਪਣੀ ਇਨਕਮ ਆਈ ਜਾਂਦੀ ਹੈ। ਹਰ ਇੱਕ ਦੇ ਸੁਪਨੇ ਆ, ਕੋਈ ਚਾਹੁੰਦਾ IPS ਬਣਾਂ, ਕੋਈ ਕਹਿੰਦਾ ਮੈਂ ਡਾਕਟਰ ਬਣਾਂ, ਬਣੋ, ਪਰ ਉਹਦੇ ਨਾਲ ਆਪਾਂ ਨੂੰ ਇੱਕ ਕਮਾਈ ਦਾ ਸੋਰਸ ਵੀ ਤਾਂ ਕ੍ਰੀਏਟ ਕਰਨਾ ਪਊਗਾ ਨਾ ਸਾਈਡ ਬਾਈ ਸਾਈਡ, ਵੀ ਤੁਸੀਂ ਆਪਣਾ ਖੁਦ ਦਾ ਖਰਚਾ ਕੱਢ ਸਕੋ। ਹੁਣ ਪੇਰੈਂਟਸ ਕੀ ਕਰਦੇ ਆ? ਲੋਨ ਲੈਂਦੇ ਆ, ਜ਼ਮੀਨਾਂ ਵੇਚਦੇ ਆ, ਤਾਂ ਜੋ ਅਸੀਂ ਬੱਚੇ ਨੂੰ ਵਧੀਆ ਪੜ੍ਹਾ ਸਕੀਏ। ਪਰ ਬੱਚੇ ਜੇ ਖੁਦ ਆਪਣੀ ਕਮਾਈ ਦੇ, ਆਪਦੀ ਪੜ੍ਹਾਈ ਦੇ ਨਾਲ ਨਾਲ ਆਪਣੀ ਕਮਾਈ ਕਰਨ, ਆਪਦਾ ਖਰਚਾ ਕੱਢਣ, ਤਾਂ ਕਿੰਨੀ ਵਧੀਆ ਗੱਲ ਹੋਊਗੀ ਇੱਥੇ।
ਬਿਲਕੁਲ। ਤਾਂ ਸਕੈਮ ਫਰਾਡ ਦੇਖੋ, ਜਿਹੜੇ ਆਪਾਂ ਨੂੰ ਸੋਸ਼ਲ ਮੀਡੀਆ ਤੇ ਤਾਂ ਤੁਹਾਨੂੰ ਸੋਰਸ ਮਿਲ ਰਹੇ ਆ ਕਮਾਈ ਦੇ, ਸੋਸ਼ਲ ਮੀਡੀਆ ਵਾਲੇ ਵਿਦਵਾਨ ਹੀ ਤੁਹਾਨੂੰ ਕਹਿ ਰਹੇ ਨੇ ਇਹ ਸਕੈਮ ਆ, ਫਰਾਡ ਆ, ਤਾਂ ਉਹ ਸਿਰਫ ਆਪਦੀ ਦੁਕਾਨਦਾਰੀ ਚਲਾਉਣ ਲਈ ਕਹਿ ਰਹੇ ਨੇ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ।
ਬਸ ਤੁਸੀਂ ਖੁਦ ਸਰਚ ਕਰੋ, ਕਿਸੇ ਦੀਆਂ ਗੱਲਾਂ 'ਚ ਨਾ ਜਾਓ, ਮੇਰੀਆਂ ਗੱਲਾਂ 'ਚ ਨਾ ਆਓ ਤੁਸੀਂ, ਠੀਕ ਹੈ, ਲੋਕਾਂ ਦੀਆਂ ਗੱਲਾਂ 'ਚ ਨਾ ਜਾਓ, ਤੁਸੀਂ ਖੁਦ ਸਰਚ ਕਰੋ। ਇੰਨਾ ਕੁ ਹਰ ਇੱਕ ਵਿਅਕਤੀ ਸਿਆਣਾ ਹੈਗਾ ਕਿ ਉਹਨੂੰ ਫੋਨ ਚਲਾਉਣਾ ਆਉਂਦਾ ਹੈਗਾ। ਤੁਸੀਂ ਖੁਦ ਗੂਗਲ ਖੋਲੋ, ਗੂਗਲ ਦੇ ਉੱਪਰ ਬਿਜ਼ ਗੁਰੂਕੁਲ ਸਰਚ ਕਰੋ, ਤੁਸੀਂ mca.gov.in site check ਕਰੋ, ਉਹਦੇ ਵਿੱਚ ਦੇਖੋ ਬਿਜ਼ ਗੁਰੂਕੁਲ ਕੀ ਹੈ, ਕੀ ਉਹ ਸਰਟੀਫਾਈਡ ਹੈਗਾ ਗਾ। ਦੂਸਰੀ ਗੱਲ, ਇਹਨੂੰ ਭਾਰਤ ਉਦਯੋਗ ਰਤਨ ਦਾ ਜਿਹੜਾ ਅਵਾਰਡ ਹੈ ਉਹ ਕੀ ਹੁੰਦਾ, ਤੁਸੀਂ ਖੁਦ ਸਰਚ ਕਰੋ ਤੇ ਇਹਨੂੰ ਕਿਉਂ ਮਿਲਿਆ ਹੈਗਾ, ਖੁਦ ਸਰਚ ਕਰਕੇ ਫਿਰ ਖੁਦ ਤੁਸੀਂ ਮੇਰੇ ਕੋਲੇ ਆਓ। ਨੰਬਰ ਦਿੱਤਾ ਹੈਗਾ ਭੈਣ ਨੇ ਤੁਹਾਨੂੰ, ਉਸ ਨੰਬਰ ਦੇ ਉੱਪਰ ਗੱਲ ਕਰੋ, ਤੁਸੀਂ ਕੰਟੈਕਟ ਕਰੋ ਤੇ ਜਦੋਂ